ਨੇ ਗੱਲ ਛੇੜ ਲਈ ਤੇ ਬਾਈ ਨੇ 4 ਸਾਲ ਦੇਖ ਲਓ ਵੱਡੀ ਕੰਬਾਈਨ ਚਲਾਈ ਆਪਦੀ।
ਹਾਂਜੀ।
ਠੀਕ ਆ, ਉਹਦੇ ਵਿੱਚ ਬਾਈ ਕਹਿੰਦਾ ਸਾਨੂੰ ਧੱਕੇ ਸੀਗੇ, ਰਾਤ ਨੂੰ ਕਿਤੇ 12 ਵਜੇ ਸੌਂ ਜਾਓ ਕਿਤੇ।
ਜਦ ਚਾਰ ਝੋਟੀਆਂ ਵੇਚਣੀਆਂ ਨੇ, ਲੱਖ ਤੋਂ ਬਾਹਰ ਆ ਗਈ।
ਹਾਂਜੀ। ਹਾਂ, ਲੱਖ ਤੋਂ ਬਾਹਰ ਹੀ।
ਜਾਨਵਰ ਤੇ
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਪਹੁੰਚੇ ਸੀਗੇ ਜੀ ਪਿੰਡ ਹੀਰੋ ਕਲਾਂ ਜੀ, ਨਾਥਾਂ ਵਾਲੀ ਵੀ ਬਾਈ ਹੈ ਨਾ, ਨਾਥਾਂ ਵਾਲੀ ਕਹਿੰਦੇ?
ਹਾਂ ਜੀ, ਲੱਖ ਵਾਲੀ
ਹਾਂ, ਨਾਥਾਂ ਵਾਲੀ ਵੀ ਕਹਿ ਜਾਂਦੇ ਆ ਬਾਈ ਜੀ। ਤੇ ਅੱਜ ਬਾਈ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੇ ਆ ਤੇ ਇੱਕ ਅੱਗੇ ਵਧੂ ਕਿਸਾਨ ਜਿਹਨੂੰ ਕਹਿ ਸਕਦੇ ਆ, ਪੁਰਾਣੇ ਕਿੱਤੇ ਦੇ ਨਾਲ ਜਿਵੇਂ ਜੁੜੇ ਹੋਏ ਆ, ਆਪਦੇ ਨਾਲ ਸਹਾਇਕ ਧੰਦੇ ਦੇ ਨਾਲ, ਤੇ ਨਾਲੇ ਗੱਲਬਾਤ ਕਰਾਂਗੇ ਤੇ ਨਾਲੇ ਤੁਹਾਨੂੰ ਅੱਜ ਫਾਇਦੇ ਵੀ ਗਿਣਾਵਾਂਗੇ ਤੇ ਬਾਈ ਦਾ ਫਾਰਮ ਵੀ ਦਿਖਾਵਾਂਗੇ। ਫਾਰਮ ਵੀ ਬਹੁਤ ਸੋਹਣਾ। ਅੱਜ ਪਹਿਲਾਂ ਤਾਂ ਬਾਈ ਨੂੰ ਮਿਲਾਉਣਾ ਹੈ ਤੇ ਇਧਰਲੇ ਪਾਸੇ ਜਿਵੇਂ ਤੁਸੀਂ ਦੇਖੋਗੇ ਹਰ ਇੱਕ ਪੋਰਸ਼ਨ ਪੋਰਸ਼ਨ ਬਹੁਤ ਸਫਾਈ ਵਗੈਰਾ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਬਾਈ ਸਭ ਠੀਕ ਹੈ?
ਹਾਂਜੀ।
ਤੇ ਬਾਈ ਇਹ ਸਭ ਤੋਂ ਪਹਿਲਾਂ ਆਪਾਂ ਇੰਟਰਵਿਊ ਦੀ ਸਟਾਰਟਿੰਗ ਇਹ ਕਰੀਏ ਵੀ ਹੁਣ ਆਪਣੇ ਕੋਲੇ ਕਿੰਨੇ ਐਨੀਮਲ ਆ, ਮੱਝਾਂ ਕਿੰਨੀਆਂ, ਗਾਵਾਂ ਕਿੰਨੀਆਂ
ਆਪਣੇ ਲਵੇ ਕੁੱਲ ਜਾਨਵਰ 22 23 ਨੇ ਜੀ।
ਆ? ਬਾਈ ਤੇ ਹੀ ਹੈ, ਠੀਕ ਹੈ ਜੀ, ਨਾਲ ਹੀ ਘੋੜੀਆਂ ਪਾ ਕੇ ਆਪਾਂ।
ਹਾਂ ਹਾਂ, ਨਾਲ ਘੋੜੀਆਂ ਦਾ ਜੀ।
ਠੀਕ ਹੈ ਜੀ, ਆਜੋ ਫਿਰ ਆਪਾਂ ਕਰੀਏ ਸ਼ੁਰੂ।
ਤੇ ਹਾਂ ਜੀ, ਹਾਂ ਜੀ।
ਠੀਕ ਹੈ ਬਾਈ, ਟਾਈਮ ਕਿੰਨਾ ਹੋ ਗਿਆ ਹੁਣ ਤੁਹਾਨੂੰ ਜਿਹੜੇ ਇਹ ਪਸ਼ੂਆਂ ਦਾ ਕੰਮ ਜਿਹੜਾ ਕਰਦੇ ਆ ਡੇਅਰੀ ਫਾਰਮ?
ਮੈਨੂੰ ਤਾਂ ਵੀਰੇ ਘੱਟੋ ਘੱਟ ਹੋ ਗਏ 12-13 ਸਾਲ ਹੋ ਗਏ।
ਅੱਛਾ, 12-13 ਸਾਲ ਹੋ ਗਏ।
ਹਾਂ, ਅਸਲ ਨਾ ਮੈਨੂੰ ਛੋਟੇ ਹੁੰਦੀ ਨੂੰ ਹੀ ਆ।
ਹਾਂ ਠੀਕ ਹੈ।
ਹਾਂ, ਮੇਰੇ ਨਾਨਾ ਬਹੁਤ ਮਤਲਬ ਉਹ ਟਾਈਮ 'ਚ ਵਪਾਰੀ ਸੀਗਾ। ਠੀਕ ਹੈ। ਤੇ ਉਹ ਬਹੁਤ ਤੰਦਰੁਸਤ ਸੀ, ਉਦੋਂ ਦੀ ਸ਼ੌਂਕ ਆ ਪਾਲਣ ਦਾ।
ਆਹ ਲਓ ਮਿੱਤਰੋ, ਜਿਹਨੂੰ ਆਪਾਂ ਸੱਚੀ ਮੁੱਚੀ ਇੱਕ ਕਹਿ ਦਿੰਦੇ ਨਾ ਵੀ ਮੱਝਾਂ ਵਾਸਤੇ ਸਵਰਗ ਆ, ਤੇ ਆਹ ਹੈਗਾ ਬਾਈ ਉਹ ਸਵਰਗ। ਸਵਰਗ ਆਏ ਆ। ਦੇਖੋ ਨਾ ਤਾਂ ਇਹਨਾਂ ਨੂੰ ਕੋਈ ਹੁਣ ਧੁੱਪ ਦੀ ਟੈਨਸ਼ਨ ਵੀ ਬਾਈ ਨੂੰ ਐ ਲੱਗੇ ਵੀ ਮੈਂ ਸਾਵੇਂ ਬੰਨਣੀ ਆ, ਨਾ ਇਹਨਾਂ ਨੂੰ ਕੋਈ ਪ੍ਰੋਬਲਮ। ਆਹ ਦੇਖੋ, ਆਹ ਬੈਠੀਆਂ ਸਾਰੀਆਂ, ਨਿੱਕੇ ਬੱਚੇ ਉਰੇ ਆਏ ਬੈਠੇ ਆ, ਤੇ ਆਹ ਦੇਖ ਡੱਡੂ ਜਿਹਾ ਗਾਲਾਂ ਕਰੀ ਜਾਂਦਾ ਵਿਚਾਲੇ ਬੈਠਾ ਛੋਟਾ, ਪੂਰੀ ਮਸਤੀ ਦੇ ਨਾਲ ਪਿਆ। ਯਾਨੀ ਕਿ ਇਹ ਇੱਕ ਬਹੁਤ ਵਧੀਆ ਸੋਹਣਾ ਕੰਮ ਤੇ ਨਜ਼ਾਰੇ ਵਾਲਾ ਕੰਮ ਆ ਬਾਈ। ਇਹ ਗੱਲ ਕਰ ਜੇ ਤਾਂ ਬਣ ਜੇ ਤਾਂ ਵਧੀਆ, ਜਿਹਦੇ ਨਹੀਂ ਬਣਦਾ ਤਾਂ ਚਲੋ ਉਹ ਗੱਲ ਵੱਖਰੀ ਆ, ਤਾਂ ਪਰ ਸਭ ਤੋਂ ਜ਼ਿਆਦਾ ਆਪਾਂ ਮੱਝਾਂ ਵਾਸਤੇ ਸਵਰਗ ਕਹਿ ਸਕਦੇ ਹਾਂ। ਬਾਈ ਇੱਥੇ ਕਿੰਨਾ ਟਾਈਮ ਰਹਿੰਦੀਆਂ ਫਿਰ ਇਹ ਆਪਣੀਆਂ ਮੱਝਾਂ ਹੁਣ?
ਇੱਥੇ ਵੀਰੇ ਮੈਂ 11 ਵਜੇ ਤੱਕ, ਸਵੇਰੇ ਮੈਂ ਇਹਨਾਂ ਨੂੰ ਮਤਲਬ 6, 6:30, 7 ਵਜੇ ਧਾਰਾਂ ਕੱਢ ਕੇ ਤੇ ਇੱਥੇ ਲਿਆਉਣਾ, ਤੇ ਉਸ ਤੋਂ ਬਾਅਦ ਮੈਂ 11 ਵਜੇ ਇਹਨਾਂ ਨੂੰ ਅੰਦਰ ਲੈ ਜਾਣਾ।
ਹਾਂ,
ਜਦੋਂ ਐਂ ਵੀ ਹੁਮਸ ਬਣਦੀ ਆ, ਧੁੱਪ ਜੀ ਬਣਦੀ ਆ, ਉਦੋਂ ਮੈਂ ਇਹਨਾਂ ਨੂੰ ਅੰਦਰ ਲੈ ਜਾਣਾ।
ਅੰਦਰ ਲੈ ਜਾਂਦੇ ਆ। ਠੀਕ ਹੈ, ਹਾਂ ਹਾਂ, ਅੰਦਰ ਲੈ ਜਾਂਦੇ।
ਫਿਰ ਨਾ ਮੈਂ ਸ਼ਾਮ ਨੂੰ ਵੀਰੇ 4 ਵਜੇ ਧਾਰਾਂ ਕੱਢ ਕੇ ਤੇ 8 ਵਜੇ ਤੱਕ ਫੇਰ ਉਰੀ ਰੱਖਦਾ।
ਠੀਕ ਹੈ, ਓਕੇ। ਜ਼ਮੀਨ ਵੀ ਆਪਣੀ ਸਾਰੀ ਇੱਥੇ ਹੀ ਹੈ?
ਆਹ ਜ਼ਮੀਨ ਮੇਰੇ 19 ਕਿੱਲੇ ਬਾਂਹ ਦੇਖੀ ਨੇ।
ਇੱਥੇ ਨੇ ਬਾਈ, ਜਮੀ ਫਿਰ ਤਾਂ ਸਵਰਗ ਹੈ, ਜਾਣੀ ਕਿ ਉਧਰੋਂ ਤਾਜ਼ਾ ਪਾਣੀ ਪਈ ਜਾਣਾ ਤੇ ਇਹ ਨਿਕਲੀ ਜਾਣਾ ਹਨਾ,
ਹਾਂ, ਉਹ ਆਪਣੇ ਮੋਟਰ ਇੱਥੇ ਪਾਣੀ ਪੈਂਦਾ ਜੀ, ਇਹ ਜਾਂਦਾ ਖਾਦ ਨਾਲ ਨਾਲ ਦੀ ਨਾਲ।
ਇਹ ਜਾਂਦਾ ਖਾ ਲੈਣ ਬਾਈ। ਤੇ ਆਹ ਹੁਣ ਅੱਚ ਵੀ ਕਰਨ ਲੱਗੇ ਇਹਨਾਂ ਨੂੰ, ਆਇਆ ਵੀ ਬੰਨੇ ਛੱਡਣ ਆ ਗਿਆ ਦੂਆ।
ਹਾਂ ਹਾਂ ਹਾਂ, ਇਹਨਾਂ ਨੂੰ ਪਤਾ ਲੱਗ ਜਾਂਦਾ ਜੀ ਟਾਈਮ ਦਾ।
ਠੀਕ ਹੈ ਬਾਈ, ਹੁਣ ਆਪਾਂ ਜੇ ਆਪਾਂ ਗੱਲ ਕਰੀਏ ਵੀ ਕਿੰਨੇ ਦੁੱਧ ਤੋਂ ਲਾ ਕੇ ਕਦੋਂ ਸਟਾਰਟਿੰਗ ਹੈ, ਆਪਾਂ ਮੱਝਾਂ ਹੁਣ ਕੱਢਣੀਆਂ ਬਾਹਰ ਇਹ ਆਪਣੀ?
ਹਾਂ, ਕੱਢਣੀਆਂ ਜੀ ਆਪਾਂ ਨੇ ਉਧਰ ਹੁਣ।
ਹਾਂਜੀ, ਸਾਡੀ ਲਓ ਫਿਰ।
ਤੇ ਛੱਡ ਲਾਓ ਤਾਂ ਛੱਡ ਲਓ, ਆਪ ਹੀ ਆ ਜਾਣਾ ਜੀ ਖੁੱਲੀਆਂ, ਤੇ ਕੋਈ ਰੱਸਾ ਨਹੀਂ ਇਹਦੇ ਪਾਉਣਾ ਆਪਾਂ ਨੇ, ਜਾ ਕੇ ਆਪਦੇ ਟਿਕਾਣਿਆਂ ਤੇ ਲੱਗ ਜਾਣਗੀਆਂ ਇਹ।
ਅੱਛਾ, ਇਹਨਾਂ ਨੇ ਆਪੇ ਹੀ ਮਤਲਬ ਆ ਜਾਣਾ ਹੁਣ। ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਬਸ ਜਦੋਂ ਸੰਨੀ ਖਾ ਕੇ ਉਸ ਤੋਂ ਬਾਅਦ ਦੁਬਾਰਾ ਫਿਰ ਇੱਥੇ 4 ਵਜੇ ਤੋਂ 8 ਵਜੇ ਤੱਕ ਦੁਬਾਰਾ।
ਉਦੋਂ ਬਾਅਦ ਦੁਬਾਰੇ ਫਿਰ ਇੱਥੇ ਆ ਜਾਣਾ 8 ਵਜੇ ਤੱਕ ਦੁਬਾਰਾ।
ਹਾਂ,
ਤੇ ਜਾਣਗੀਆਂ ਬਾਈ ਹੁਣ ਸਾਰੀਆਂ ਆਪਦੇ ਆਪਦੇ ਕਿੱਲਿਆਂ ਤੇ ਵੱਜਣਗੀਆਂ।
ਅੰਦਰ ਅੰਦਰ ਜਾਣਗੇ ਜੀ। ਹਾਂ,
ਠੀਕ ਹੈ, ਇਹ ਵੀ ਬਹੁਤ। ਤੇ ਬਾਕੀ ਬਾਈ ਇੱਕ ਚੀਜ਼ ਹੋਰ ਵੀ ਦੇਖੋ, ਜਿਵੇਂ ਬਾਈ ਨੇ ਪੂਰਾ ਵਧੀਆ ਇੱਥੇ ਲੋਕੇਸ਼ਨ ਦੇ ਹਿਸਾਬ ਦੇ ਨਾਲ ਜਿਵੇਂ ਹੁਣ ਪਸ਼ੂਆਂ ਵਾਲਾ ਸੈਟਅਪ ਬਣਾਇਆ, ਬਹੁਤ ਸੋਹਣਾ। ਇਹਦੇ ਸਫਾਈ ਵੀ ਤੁਸੀਂ ਦੇਖ ਸਕਦੇ, ਸਾਰੀਆਂ ਪਾਈਪਾਂ ਉੱਪਰ ਲੱਗੀਆਂ ਵੀਆਂ, ਭਾਵਾਂ ਦੀ ਇੱਧਰ ਸਬਜ਼ੀ ਲਾਈ ਆ ਤਾਂ ਪਾਈਪਾਂ ਗੀਆਂ ਸਾਰੀਆਂ। ਬਾਈ ਫਿਰ ਆਹ ਪਾਈਪਾਂ ਫਿਰ ਘੋੜੀਆਂ ਦੇ ਹਿਸਾਬ ਨਾਲ ਲਾਈ ਬੈਠੇ।
ਇਹ ਹਾਂ ਵੀਰੇ, ਘੋੜੀਆਂ ਵਾਸਤੇ ਇਹ ਤਿੰਨੇ ਬਣਾਏ ਨੇ ਆਪਣੇ ਘੋੜੀਆਂ ਵਾਸਤੇ, ਨਾਲੇ ਮਿੱਟੀ ਮੁੱਟੀ ਪਾਉਣੀ ਆ ਬਸ ਹੁਣ।
ਠੀਕ ਹੈ ਬਾਈ, ਓਕੇ।
ਤੇ ਮੱਝਾਂ ਵੀ ਖੁੱਲੀਆਂ ਛੱਡਦੇ ਨੇ ਵੀਰੇ ਇੱਥੇ, ਝੋਟੀਆਂ ਕੱਟੀਆਂ ਗਾਵਾਂ।
ਅੱਛਾ, ਭੱਜੀਆਂ ਫਿਰਦੀਆਂ ਆਦੇ, ਹਜੇ ਇਹਨਾਂ ਇਹਦਾ ਦਿਲ ਨਹੀਂ ਕਰਦਾ, ਦੁਬਾਰੇ ਫੇਰ ਵਾਪਸ ਮੁੜ ਗਈ ਹੈ ਨਾ।
ਹਾਂ, ਥੋੜਾ ਜਿਹਾ ਆਪਣੇ ਖੜਿਆਂ ਕਰਕੇ ਵੀ ਕਰਦੀਆਂ ਨੇ ਜੀ ਕੁਛ।
ਠੀਕ ਹੈ, ਆਜੋ ਇੱਕ ਵਾਰੀ ਆਪਾਂ ਇੱਧਰ ਨੂੰ ਆ ਜਾਂਦੇ ਹਾਂ ਹਨਾ, ਆਪਣੇ ਮਗਰ ਆ ਜਾਣਗੀਆਂ ਤਾਂ ਆਪਣੇ ਕਈ ਵਾਰੀ ਪਸ਼ੂ ਡਰਦੇ ਹੁੰਦੇ ਆ।
ਹਾਂ, ਆ ਜਾਓ। ਹਾਂ ਜੀ, ਹਾਂ, ਟਪਾ ਦਨੇ ਜੀ ਕੇਰਾਂ। ਹਾਂ, ਕੇਰਾਂ ਜੀ ਹੋ ਜਾਣਾ ਜੀ।
ਤੇ ਬਾਈ ਦੂਜੀ ਗੱਲ, ਕਈ ਵਾਰੀ ਭਰਾ ਜਿਵੇਂ ਆਮ ਵੀ ਆਪਾਂ ਸੁਣਦੇ ਆ ਵੀਡੀਓ, ਕੋਈ ਕਹਿੰਦਾ ਯਾਰ ਪਸ਼ੂਆਂ ਦਾ ਧੰਦਾ ਆਏ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹਨਾ।
ਹਾਂ ਜੀ
ਤੇ ਜਦੋਂ ਦਾ ਤੁਸੀਂ ਇਹ ਕੰਮ ਦੇ ਵਿੱਚ ਆਏ ਆ ਤੇ ਤੁਸੀਂ ਕਿੰਨਾ ਕਹਿੰਦੇ ਆ, ਕਿੰਨਾ ਕੁ ਸਵਾਦ ਹੈ ਇਹ ਕੰਮ 'ਚ ਬਈ?
ਵੀਰੇ, ਅਸਲ ਤਾਂ ਜਿਹਨੂੰ ਅਸਲ ਚਾਹ ਬਣ ਜਾਂਦਾ ਨਾ ਅੰਦਰੋਂ, ਤੇ ਮੈਨੂੰ ਛੋਟੇ ਹੁੰਦੇ ਨਹੀਂ ਆ ਵੀ ਐ ਮੈਂ ਹੁਣ ਆਪਣੇ ਐ ਸਾਹਮਣੇ ਮੈਂ ਨਾ ਜੀ ਨੌਕਰ ਦੇ ਸਿਰ ਤੇ ਨਹੀਂ ਛੱਡਦਾ, ਦਾਣਾ ਪਾਉਂਗਾ ਆਪ ਪਾਉਂ, ਧਾਰਾਂ ਮੈਂ ਆਪ ਕੱਢਣੀਆਂ ਨੇ, ਤੇ ਮਨ ਸਾਰੀ ਕੇਅਰ ਮੈਂ ਆਪ ਹੀ ਕਰਨੀ ਆ।
ਮੈਂ ਸ਼ੌਂਕ ਹੁੰਦਾ। ਹਾਂ, ਓਕੇ, ਠੀਕ ਹੈ ਜੀ। ਆਪ ਹੀ ਕਰਨੀ ਹੈ।
ਹਾਂ, ਤੇ ਇਹ ਦੁੱਧ ਵਾਲੀਆਂ ਆਪਣੇ ਲਵੇ ਹੈਗੀਆਂ ਨੇ 9-10 ਮੱਝਾਂ ਹੈਗੀਆਂ ਦੁੱਧ ਵਾਲੀਆਂ।
ਤੇ ਹੁਣ ਦੁੱਧ ਵਾਲੀਆਂ ਕਿੰਨੀਆਂ ਆਪਣੀਆਂ ਬਣੀਆਂ? ਹਾਂ, 9-10 ਮੱਝਾਂ ਦੁੱਧ ਵਾਲੀਆਂ ਹੈਗੀਆਂ। ਠੀਕ ਹੈ,
ਹਾਂ, ਕੁਛ ਆਪਾਂ ਬਈ ਸੇਲ ਵੀ ਕਰ ਲੈਂਦੇ ਆ ਤੇ ਵੇਚ ਵੀ ਲੈਂਦੇ ਹਾਂ, ਲੈ ਵੀ ਲੈਂਦੇ ਹਾਂ।
ਠੀਕ ਹੈ। ਅਸਲ ਲੈ ਵੀ ਲੈਂਦੇ ਆ, ਵੇਚ ਵੀ ਲੈਂਦੇ ਆ ਹਨਾ।
ਹਾਂ, ਚੰਗੇ ਜਾਨਵਰ।
ਚਲੋ ਇਹ ਵੀ ਵਧੀਆ ਗੱਲ ਆ ਵੀਰੇ ਹਨਾ।
ਤੇ ਹਾਂ, ਤੇ ਬਾਈ ਖੇਤੀ ਨਾਲ ਬਹੁਤ ਵਧੀਆ ਧੰਦਾ ਗਾ ਦੇਖੋ ਜੇ ਬੰਦੇ।
ਨਾਲੇ ਤੁਹਾਡੇ ਕੋਲ ਤਾਂ ਜ਼ਮੀਨ ਹੀ ਬਹੁਤ ਹੈ।
ਹਾਂ, ਜ਼ਮੀਨ ਬਹੁਤ ਹੈ ਜੀ।
ਅੱਛਾ, 19 ਕਿੱਲੇ ਦੱਸਿਆ ਜੀ?
ਹਾਂ, ਉਹਨਾਂ ਨੂੰ ਹੋ ਜਾਓ। ਹਾਂ ਵੀਰੇ, ਘਰ ਦੀ ਜ਼ਮੀਨ ਹੈ ਜੀ।
ਹਾਂ, ਤੁਹਾਡੇ ਕੋਲੇ 19 ਕਿੱਲੇ ਘਰ ਦੀ ਜ਼ਮੀਨ ਹੈ ਹਨਾ।
ਹਾਂ
ਤਾਂ ਫਿਰ ਤੁਸੀਂ ਨਾਲ ਹੀ ਨਹੀਂ ਦੇਖ, ਆਮ ਬੰਦਾ ਅਗਲਾ ਕਹਿੰਦਾ ਜਦੋਂ ਮਾੜਾ ਜਿਹਾ ਥੋੜਾ ਜਿਹਾ ਆਪਾਂ ਪੈਰ ਜੇ ਲੱਗਦੇ, ਹਰ ਇੱਕ ਬੰਦਾ ਪਸ਼ੂਆਂ ਨੂੰ ਪਹਿਲਾਂ ਘਰੋਂ ਕੱਢਦਾ।
ਹਾਂ ਜੀ, ਹਾਂ
ਮੇਰਾ ਮੰਨਣਾ ਇਹ ਹੈ ਵੀ ਜਦੋਂ ਪਸ਼ੂਆਂ ਨੂੰ ਘਰੋਂ ਕੱਢਦੇ ਆ ਬਾਈ, ਉਹ ਸਭ ਤੋਂ ਵੱਡੀ ਬੰਦੇ ਦੀ ਗਲਤੀ ਹੈ।
ਹਾਂ। ਇੱਕ ਇਹ ਨਾ ਜਿਹੜੀ ਆ ਕੱਟੀ ਖੜੀ ਆ, ਮੈਂ ਤੁਹਾਡੇ ਉਹ ਤੋਂ ਲੈ ਕੇ ਆਇਆ ਸੀਗਾ, ਆਪਣਾ ਉਹ ਮੁੰਡਾ ਨਹੀਂ ਹੈਗਾ ਬਠਿੰਡੇ ਤੋਂ ਗਾਹਾਂ, ਤੁਸੀਂ ਪਾਉਂਦੇ ਹੋ ਚਰਨਜੀਤ ਚੰਨੀ, ਤੁਹਾਡੀ ਵੀਡੀਓ ਦੇਖ ਕੇ ਲੈ ਕੇ ਆਇਆ ਸੀ ਮੈਂ।
ਹਾਂ ਹਾਂ, ਚੰਨੀ ਚੰਨੀ ਚਰਨਜੀਤ। ਹਾਂ
ਹਾਂ, ਉਹਦੀ ਮੈਂ ਬਹੁਤ ਤਸੱਲੀ ਦਿੱਤੀ ਤੇ ਇਹਦੀ ਮਾਂ ਗਈ, ਉਹ ਕਹਿੰਦਾ ਬਾਈ ਕੱਟੀਆਂ ਦੇਊਗੀ, ਤੇ ਉਹਨੇ ਮੱਝ ਨੇ ਆ ਕੇ ਨਾ ਮੇਰੇ ਲਵੇ ਚੌਥੀ ਕੱਟੀ ਹੈ ਜੀ, ਇਹ ਚਾਰੇ ਕੱਟੀਆਂ ਦਿੱਤੀਆਂ ਨੇ।
ਹਾਂ, ਠੀਕ ਹੈ। ਜਿਵੇਂ ਦਾਣਾ ਖਾਈ ਜਾਂਦੀਆਂ ਹੱਕ ਦੋਬਰੇ ਹੋ।
ਹਾਂ, ਆਹ ਵੱਡੀ ਸਾਰਿਆਂ ਨਾਲੋਂ ਵੱਡੀ ਮੈਂ ਹੈ ਜੀ ਆਪਣੀ, ਪਿਛਲੀ ਵਾਰ 23 ਲੀਟਰ ਤੇ ਚੱਲੀ ਆ ਇਹ, 23 ਲੀਟਰ ਤੇ ਜੀ।
ਅੱਛਾ, ਇਹ ਵੱਡੀ ਆ ਗਈ। ਇਹ ਕਿੰਨੇ ਤੇ? ਇਹ 23 ਲੀਟਰ ਤੇ। ਨਹੀਂ, ਮੱਝ ਵੀ ਬਾਈ ਬੜੀ ਸੋਹਣੀ ਹੈ ਨਾ, ਪਿੱਠ ਪੂੜੇ ਤੋਂ ਲਾ ਕੇ ਥਣਾ ਥੁਣਾ ਤੋਂ ਲਾ ਕੇ ਬਹੁਤ ਸੋਹਣੀ ਹੈ।
ਹਾਂ, ਹੁਣ ਗੱਭਣ ਆ ਵੀਰੇ ਇਹ। ਹਾਂ, ਪਵਾ ਲਓ ਸੰਗਲ, ਤਾਂ ਸੰਗਲ ਪਵਾ ਲਓ ਵੀ ਲਗਾਈਆਂ
ਠੀਕ ਹੈ, ਉਵੇਂ ਅੱਚ ਵੀ ਨਹੀਂ ਕੀਤੀ ਹੈ ਨਾ, ਜਿਵੇਂ ਸੱਪਰੋਂ ਹਟ ਕੇ ਭੱਜ ਕੇ ਜੇ ਹੁਣ ਹਨਾ, ਵੀ ਟੌਰ ਦੇ ਨਾਲ ਆਈਆਂ ਹਨਾ ਸਾਰੀਆਂ।
ਨਾ ਨਾ, ਭੱਜ ਕੇ ਨਹੀਂ ਹੋਈ ਹਾਂ, ਮੌਜ ਨਾਲ ਜਮਾ।
ਤੇ ਇਹ ਕਿੰਨੇ ਦੁੱਧ ਵਾਲੀ ਥਾਂ ਥੁਣ ਇਹਦਾ ਵੀ ਚੰਗਾ, ਇਹ ਵੀ ਕੱਟੀ ਲੱਗਦੀ ਹੈ।
ਇਹਦਾ ਥਾਣ ਬਹੁਤ ਚੰਗੇ ਜੀ, ਇਹ 17-18 ਲੀਟਰ ਇਹਦੇ ਚੱਲਦੀ ਆ ਇਹ ਦੁੱਧ ਤੇ।
ਠੀਕ ਹੈ, ਸੂਆ ਕਹਿੰਦਾ
ਸੂਆ ਤਾਂ ਇਹਦਾ ਹੋ ਗਿਆ ਜੀ ਮੈਨੂੰ ਹਿਸਾਬ ਨਾਲ 10ਵਾਂ 9ਵਾਂ 10ਵਾਂ, ਸਾਲ ਦੀ ਸਾਲ ਸੂਈ ਹੈ ਜੀ ਇਹ।
ਨੌਵਾਂ ਦਸਵਾਂ ਹੋ।
ਇਹ ਵੀ ਮੈਂ ਆਪਦੀ ਕੱਟੀ ਪਾਲੀ ਹੋਈ ਹੈ ਜੀ ਮੇਰੀ।
ਠੀਕ ਹੈ ਜੀ, ਇਹ ਵੀ ਕੱਟੀ ਪਲੀ ਹੋਈ ਹੈ।
ਹਾਂ,
ਤੇ ਇਹ ਨੀਲੀ ਰਾਵੀ ਦੀ ਆ ਗਈ ਝੋਟੀ ਹੈ ਨਾ।
ਇਹ ਨੀਲੀ ਰੰਗ ਦੀ ਹੈ।
ਇਹ ਝੋਟੀ ਕਿਹੜੇ ਦੀ ਨੀਲੀ ਰਾਵੀ?
ਇਹ ਫਿਲਹਾਲ ਮੇਰੇ ਲਈ ਲਿਖਿਆ ਹੋਊਗਾ ਜੀ, ਮੈਂ ਤੁਹਾਨੂੰ ਦੱਸ ਦੂੰ।
ਓਕੇ ਓਕੇ, ਠੀਕ ਹੈ। ਉਹ ਨਹੀਂ ਕਿਹਾ ਯਾਦ ਆਉਂਦੇ।
ਹਾਂ
ਤੇ ਵੀ ਦੇਖੋ ਜਿਵੇਂ ਆਮ ਬੰਦਾ ਆਪਾਂ ਨੂੰ ਕਹਿੰਦੇ ਹੁੰਦੇ ਆ, ਪਹਿਲਾਂ ਵੀ ਲੋਕ ਮੰਨਦੇ ਹੁੰਦੇ ਸੀ ਵੀ ਇਹਨਾਂ ਨੂੰ ਕਹਿੰਦੇ ਵੀ ਸਹਾਇਕ ਧੰਦਾ, ਸਹਾਇਕ ਧੰਦਾ ਦਾ ਨਾਲ ਜ਼ਰੂਰ ਵੀ ਮੰਨਣਾ।
ਹਾਂ ਜੀ,
ਜਦੋਂ ਮੰਨ ਲਓ ਥੋੜਾ ਜਿਹਾ ਪਸ਼ੂ ਕਹਿੰਦੇ ਹੁੰਦਾ ਜਿਵੇਂ ਹਿਸਾਬ ਆ ਗਿਆ ਜਾਂ ਬੰਦਾ ਆਪ ਸਾਂਭਦਾ, ਤਾਂ ਆਪਾਂ ਇੱਕ ਤਰ੍ਹਾਂ ਜ਼ਮੀਨ ਨੂੰ, ਖੇਤੀਆਂ ਨੂੰ ਥੋੜਾ ਜਿਹਾ ਸਹਾਇਕ ਧੰਦਾ ਮੰਨਣ ਲੱਗ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਜਿਹੜੀਆਂ ਖੇਤੀਆਂ ਬਾਈ ਪਰਮਾਤਮਾ ਦੇ ਫਸਲਾਂ ਖਰਾਬ ਹੁੰਦੀਆਂ ਹਨਾ, ਹਰ ਵਾਰੀ ਖਰਾਬ ਹੋ ਜਾਂਦੇ ਆ।
ਹਾਂ ਜੀ, ਹਾਂ ਹਾਂ, ਸਹੀ ਗੱਲ ਹੈ ਜੀ। ਖਰਾਬ ਹੋ ਜਾਂਦੀਆਂ ਨੇ ਜੀ।
ਚਲੋ ਇੱਕ ਚੀਜ਼ਾਂ ਤਾਂ ਹੈਗੀਆਂ ਵੀ ਜ਼ਿਮੀਂਦਾਰ ਕੋਲੇ ਦੋ ਦੁਕਾਨਾਂ ਤਾਂ ਹੈਗੀਆਂ, ਇੱਕ ਦੁਕਾਨ ਹੈਗੀ ਅਸਮਾਨ ਦੇ ਥੱਲੇ, ਵੀ ਜੇ ਉਹ ਪੱਕੀ ਉਹ ਵੀ ਆਪਾਂ ਨੂੰ ਫਾਇਦਾ ਹਨਾ, ਪਰਮਾਤਮਾ ਤੰਦਰੁਸਤੀ ਰੱਖੇ।
ਹਾਂ ਜੀ,
ਤਾਂ ਇੱਕ ਆਪਣੀ ਜਿਹੜੀ ਫਸਲ ਹੈਗੀ ਆ ਉਹ ਸ਼ੈੱਡਾਂ ਦੇ ਥੱਲੇ ਆ, ਘਰ ਦੇ ਥੱਲੇ ਆ, ਠੀਕ ਹੈ।
ਸਹੀ ਗੱਲ ਹੈ ਜੀ, ਠੀਕ ਸਹੀ ਗੱਲ ਹੈ ਜੀ, ਸਹੀ ਗੱਲ।
ਇਹ ਚੀਜ਼ਾਂ ਦਾ ਵੀ ਬਹੁਤ ਅੰਤਰ ਪੈਂਦਾ ਜੀ।
ਹਾਂ, ਇਹ ਨਾ ਆਪਾਂ ਨੂੰ ਬਰੋਬਰ ਹੀ ਚੱਲ ਰਹੀ ਆ ਵੀ ਉਵੇਂ ਜਿਵੇਂ ਆਪਾਂ ਖੇਤੀ ਕਰਦੇ ਆ ਉਹੀ ਚੀਜ਼ ਆਈ ਆਪਾਂ ਨੂੰ ਰੋਜ਼ ਦੀ ਇਨਕਮ ਆ ਇਹਦੀ।
ਹਾਂਜੀ,
ਦੇਖੋ ਖੇਤੀ 6 ਮਹੀਨੇ ਪਿੱਛੋਂ ਆਉਣਾ, ਇਹਨੇ ਆਪਾਂ ਨੂੰ ਰੋਜ਼ ਦੇ ਰੁਪਈਏ ਦੇਣੇ ਇਹਨਾਂ ਨੇ ਕਰਮਾਂ ਵਾਲੀਆਂ ਨੇ।
ਰੋਜ਼ ਦੇ। ਹਾਂਜੀ ਬਾਈ, ਕੋਈ ਰੇਹ ਸਪਰੇਅ, ਘਰ ਦੀਆਂ ਕਬੀਲਦਾਰੀਆਂ ਸਾਰੀਆਂ ਢਾਂਚਾ ਚੱਲਦਾ।
ਹਾਂ, ਸਾਰੀ ਕਬੀਲਦਾਰੀਆਂ ਚੱਲਦੀਆਂ ਨੇ। ਤੇ ਬਾਕੀ ਹੋਰ ਆ ਵੀਰੇ, ਅਗਲਾ ਕਹਿੰਦਾ ਰਹਿੰਦੀ ਨਹੀਂ।
ਹਾਂ ਹਾਂਜੀ।
ਲੈ ਮੈਨੂੰ ਇੰਨੇ ਸਾਲ ਹੋ ਗਏ, ਨਾ ਤਾਂ ਕਿਸੇ ਮੈਂ ਦੇ ਮੇਰੇ ਭਾਰ ਪਿਆ ਵੀ ਮੈਂ ਡਾਕਟਰ ਤੋਂ ਕੋਈ ਉਹ ਇਲਾਜ ਕਰਾਉਣੀ ਹੁੰਦਾ ਚੱਲ, ਮੇਰੇ ਕਿਸੇ ਮੈਂ ਦੇ ਨਾ ਤਾਂ ਭਾਰ ਪਿਆ, ਨਾ ਹੀ ਕੋਈ ਮੈਂ ਫਰੈਟ ਹੋਈ ਆ।
ਅੱਛਾ ਜੀ। ਹਾਂ ਹਾਂ ਬਿਲਕੁਲ। ਹਾਂਜੀ ਬਿਲਕੁਲ। ਇਹ ਸਮਾਈ ਨਾਲ ਆ ਬਾਈ, ਜਿਵੇਂ ਦੱਸ ਨਾ ਦਾਣਾ ਆਪ ਪਾਉਣਾ ਹਨਾ, ਕੁਝ ਵੀ ਕਰਨਾ, ਜਿਵੇਂ ਆਪਾਂ ਵੀ ਐ ਕਹਿ ਦਿੰਦੇ ਹੁੰਦੇ ਹਾਂ, ਪਰ ਉਹ ਜਿਹੜੀ ਗੌਰ ਆ ਮਾਲਕ ਦੀ ਆਪ ਜੇ ਆਪਾਂ ਰੱਖਾਂਗੇ ਇਹ ਪ੍ਰੋਬਲਮ ਛੇਤੀ ਆਪਾਂ ਨੂੰ ਨਹੀਂ ਆਊਗੀ ਹਨਾ।
ਹਾਂ ਆਪ, ਹਾਂ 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 ਹਾਂ। ਪਹਿਲੇ ਤੋਂ ਬਸ ਦੂਜੇ ਸੀਮਨ ਨਾਲ ਮੇਰੀ ਗੱਭਣ ਹੋ ਜਾਂਦੀ ਆ ਪਸ਼ੂ।
ਠੀਕ ਆ ਬਾਈ।
ਤੇ ਹਾਂ, ਗੌਰ ਆ ਮੇਰੀ
ਤੇ ਜ਼ਿਆਦਾ ਬਾਈ ਕਿਹੜੇ ਵਾਲੇ ਵਰਤੇ ਅਸੀਂ ਹੁਣ ਜ਼ਿਆਦਾ ਕਿਹੜੇ ਵਰਤਣਾ ਹੁਣ?
ਜਿਆਦੇ ਉਹ ਆਪਣਾ ਇਹ ਵੀ ਪਲੱਸ ਵਾਲੇ ਕਿਹੜੇ ਨੇ ਉਹ ਉਹਨਾਂ ਤੋਂ ਭਰਾਉਂਦੇ ਆ।
ਅੱਛਾ ਅੱਛਾ, ਠੀਕ ਹੈ ਜੀ ਬਾਈ।
ਹਾਂ
ਤੇ ਨਾਲ ਘੋੜੀਆਂ ਵੀ ਐ, ਆਜੋ ਆਪਾਂ ਘੋੜੀਆਂ ਕੰਨੀ ਵੀ ਚੱਲੀਏ, ਐਂ ਤੁਰੇ ਜਾਂਦੇ ਨਾਲੇ ਗੱਲਬਾਤ ਕਰਦੇ ਰਹਿੰਦੇ।
ਹਾਂ,
ਤੇ ਇਹ ਫਿਰ ਸ਼ੌਂਕ ਕਦੋਂ ਸੀਗਾ ਘੋੜੀਆਂ ਦਾ?
ਇਹ ਨਾ ਵੀਰੇ ਇੱਕ ਇਹ ਘੋੜੀ ਆ, ਇਹ ਮਨਾਖੀ ਆ, ਇਹ ਕੱਖ ਜੰਮਣ ਨੂੰ ਨਹੀਂ ਹੈਗੀ। ਮਾੜਾ ਜਿਹਾ ਮਾਰ ਲਓ ਕੈਮਰਾ।
ਅੱਛਾ ਵੀ ਜਿਵੇਂ,
ਕੁਦਰਤ ਉਹ ਅਗਲੀ ਅੱਖ ਹੈ ਨਹੀਂ ਇਹਦੇ ਕੁਦਰਤ ਵੱਲੋਂ।
ਅੱਛਾ ਵੀ ਜਮਾਂਦਰੂ ਦੇ ਹੈ ਨਹੀਂ ਇਹਦੀ।
ਹਾਂ, ਮੈਂ ਤਾਂ ਨਾ ਮੈਂ ਗਿਆ ਸੀਗਾ ਜੀ ਭੋਗ ਤੇ, ਤੇ ਉੱਥੇ ਨਾ ਮੇਰੀ ਰਿਸ਼ਤੇਦਾਰੀਆਂ 'ਚ ਵੜ ਗਏ ਜੀ, ਉੱਥੋਂ ਆਈ ਆ ਇਹ।
ਹਾਂਜੀ। ਅੱਛਾ ਠੀਕ ਹੈ ਵੀਰੇ। ਹਾਂਜੀ
ਬਸ ਕੁਦਰਤ ਵੱਲੋਂ ਲਾ ਲਓ ਵੀ ਪਸ਼ੂਆਂ ਮੱਝਾਂ ਸਾਂਭਦੇ ਆ, ਸ਼ੌਂਕ ਹੁੰਦਾ ਹੁਣ ਮੱਝਾਂ ਸਾਂਭਣ ਦਾ ਜੀ।
ਹਾਂਜੀ।
ਉੱਥੇ ਮੈਂ ਗੱਲ ਤੋਰੀ, ਮੈਂ ਯਾਰ ਮੈਂ ਬਛੇਰੀ ਲੈਣੀ, ਹੁਣ ਤਾਂ ਕੋਈ ਜਿਹਦੇ ਨਾਲ ਹੈਗੀ ਆ ਇਹ ਵੇਚਦਾ ਨਹੀਂ।
ਵੇਚਦਾ ਨਹੀਂ ਹੁੰਦਾ। ਹਾਂ ਮਨੱਖੀ ਬਾਈ। ਹਾਂ
ਮਨੱਖੀ ਨੂੰ ਦੋਵੇਂ ਅੱਖਾਂ ਦੀ ਨੂੰ ਜਮੀ ਨਹੀਂ ਕੋਈ, ਇਹਨੂੰ ਵੀ ਨਹੀਂ ਕੋਈ ਵੇਚਦਾ। ਉਹ ਕੁਦਰਤ ਵੱਲੋਂ ਮੈਂ ਉੱਥੇ ਗੱਲ ਕਰ ਲਈ, ਉਹ ਮੇਰੀ ਮੈਡਮ ਦੇ ਮਾਮੇ ਦਾ ਮੁੰਡਾ ਜਿਹਦੇ ਨਾਲ ਹੈਗੀ ਸੀ।
ਓਕੇ। ਅੱਛਾ ਅੱਛਾ ਜੀ,
ਬਸ ਉਹ ਮੈਨੂੰ ਤੀਜੇ ਦਿਨ ਕਹਿੰਦਾ ਤੇਰਾ ਸ਼ੌਂਕ ਪੂਰਾ ਕਰਦਾ, ਲਿਆ ਕੇ ਘੋੜੀ ਇਹਦੀ ਮਾਂ ਨਾਲ ਲਿਆ ਕੇ ਆਪ ਹੀ ਛੱਡ ਗਿਆ।
ਠੀਕ ਹੈ ਜੀ।
ਤੇ ਇਹਨੇ ਕਰਮ ਵਾਲੀ ਨੇ ਉਦੋਂ ਬਾਅਦ ਡੰਗਰਾਂ 'ਚ ਬਹੁਤ ਮੱਝਾਂ 'ਚ ਬਹੁਤ ਵਾਧਾ ਕਰਿਆ।
ਬਈ ਹੁੰਦਾ ਇਹ ਵੀ ਇਹਦਾ ਹਨਾ ਪੱਕਾ ਹੀ ਹੁੰਦਾ ਹਨਾ।
ਹਾਂ, ਤੇ ਉਸ ਤੋਂ ਬਾਅਦ ਇਸ ਹੁਣ ਇਹਨੇ ਬੱਚਾ ਬੱਚੇ ਦੀ ਜਨਮ ਦਿੱਤਾ ਜੀ।
ਮਸ਼ੇਰੇ ਤੋਂ ਪਹਿਲੀ ਵਾਰੀ ਸੂਈ ਹੈ ਆਪ ਹੀ ਬਈ ਕੰਨਾਂ ਕੁੰਨਾਂ ਦੀ ਹਨਾ ਬੜੀ ਵੀ ਜਿਵੇਂ।
ਹਾਂ, ਪਹਿਲੀ ਵਾਰ ਹੀ। ਹਾਂ, ਬਹੁਤ ਚੰਗੀ ਹੈ ਜੀ, ਸੋਹਣੀ ਆ।
ਹਾਂ ਚਲੋ ਇਹਦਾ ਬੱਚਾ ਗਾ ਹਨਾ, ਫਿਰ ਵੀ ਬੱਚਾ ਬਹੁਤ ਸੋਹਣਾ ਹੈ, ਕੱਲ ਨੂੰ ਬਸ਼ੇਰੀਆਂ ਬਸ਼ੇਰੀਆਂ ਦਿੰਦੇ ਆ, ਰੰਗ ਲਾ ਦੂਗੀ।
ਹਾਂ ਹਾਂ ਹਾਂ, ਨਾ ਊਂ ਵੀ ਬਹੁਤ ਵਾਧਾ ਵੀਰੇ ਇਹ ਚੀਜ਼ ਦਾ ਯਾਰ ਘਰੇ।
ਠੀਕ ਹੈ ਜੀ।
ਹਾਂ, ਕਰਮ ਵਾਲੀ।
ਇਹਨੂੰ ਕਰਮ ਵਾਲੀ ਮੰਨਦੇ ਨੇ ਨਾ ਜੀ।
ਇਹਨਾਂ ਦਾ ਦੇਖੀ ਪਾਣੀ 24 ਘੰਟੇ ਮੇਰਾ ਹਾਜ਼ਰ ਹੋਊਗਾ। ਆ ਪਿਆ ਟੱਬ ਭਰਿਆ ਇੱਕ ਉਹ ਪਿਆ ਉਹਨਾਂ ਦਾ, ਉਹ ਮਾਰਵਾੜੀ ਹੈਗੀ।
ਹਾਂਜੀ ਹਾਂਜੀ। ਇਹ ਮਾਰਵਾੜੀ ਚ ਆ ਗਈਆਂ ਜੀ। ਤੇ ਇਹ ਬਲੱਡ ਕਿਹੜਾ ਆ ਗਿਆ ਇਹਨਾਂ ਦਾ?
ਇਹ ਆਪਣਾ ਇਹ ਤਾਂ ਲਾਲ ਚੰਬੀ ਆ ਜੀ ਉਹ।
ਠੀਕ ਹੈ ਜੀ।
ਹਾਂ,
ਤੇ ਇਹ ਕਿਹੜੇ, ਅੱਛਾ ਇਹਦੀ ਬੱਚੀ ਹੈ ਇਹ?
ਇਹ ਇਹਦੀ ਬੱਚੀ ਹੈ ਜੀ।
ਓਕੇ, ਕਿਹੜੇ ਘੋੜੇ ਦੀ ਸੀ?
ਇਹ ਇੱਧਰ ਆਪਣਾ ਕਾਲੇ ਵਾਲੀ ਹਰਿਆਣੇ ਚ ਆ, ਫੌਜੀ ਆ ਵੀਰ, ਫੌਜੀ ਉਹਦੇ ਲਵੇ ਆ ਕਾਲਾ ਘੋੜਾ।
ਅੱਛਾ ਅੱਛਾ, ਉਹ ਅੱਛਾ ਉਹਦੀ ਹੈ।
ਹਾਂ, ਉਹਦੀ ਬੱਚੀ ਹੈ ਜੀ, ਇਹ 2 ਸਾਲਾਂ ਦੀ ਹੋ ਗਈ।
ਇਹ ਕਿੰਨੇ ਟਾਈਮ ਦੀ ਹੋ ਗਈ? ਇਹ 2 ਸਾਲ ਦੀ ਹੋ ਗਈ ਹੈ ਨਾ।
ਹਾਂ
ਇਹ ਵੀ ਸੋਹਣੀ ਹੈ ਨਾ, ਬਾਕੀ ਮਾਂ ਵੀ ਇਹਦੀ ਵਧੀਆ ਸੋਹਣੀ ਹੈ।
ਹਾਂ, ਇਹਦੀ ਮਾਂ ਨਾ ਜੀ ਹੁਣ ਉਹ ਤੋਂ ਗੱਭਣਾ ਆਪਣਾ ਖਲੀ ਵਾਸਤਾ ਨਹੀਂ ਹੈਗਾ ਇਹਦੇ ਆਪਣਾ ਲੁਧਿਆਣੇ ਦਾ ਵੀ, ਉਹ ਤੋਂ ਗੱਭਣਾ।
ਹਾਂਜੀ। ਅੱਛਾ,
ਹੁਣ ਇਹਨੇ ਸੂਣਾ ਬਸ 2 ਕੁ ਮਹੀਨੇ ਰਹਿ ਗਏ ਨੇ।
ਆ ਉਹ ਵੀ ਨਾਮੀ ਘੋੜਾ ਹੈ ਨਾ।
ਨਾਮੀ ਘੋੜਾ ਜੀ ਪੂਰਾ।
ਆ ਦੇਖਿਆ ਮਾਰ ਮਾਰ ਫਿਰਦਾ ਹੈ ਨਾ, ਜਿਹੜੇ ਪਾਸੇ ਨੂੰ ਕਰਦੇ।
ਇਹ ਕੱਲਾਂ ਵਾਲੇ ਚੇਤਕ ਦਾ ਪੁੱਤ ਆ ਜੀ ਇਹ।
ਅੱਛਾ, ਕੱਲਾਂ ਵਾਲੇ ਚੇਤਕ ਦਾ।
ਇਹ ਵੀ ਹਾਂ, ਇਹ ਰਾਪੁਰ ਮਰਖੇ ਆ ਬਾਈ ਲਵੇ ਤੇ ਉਹਦਾ ਪੁੱਤ ਆ ਜੀ।
ਹਾਂਜੀ ਹਾਂਜੀ। ਆਇਓ ਆਪਾਂ ਨਾਲੇ ਤਾਂ ਮੈਂ ਸ਼ਗਨ ਨਹੀਂ ਚੱਲਦੇ ਅੰਦਰ ਬਲਾਂਡੇ ਚ। ਤੇ ਬਾਈ ਜੇ ਆਪਾਂ ਹੁਣ ਗੱਲ ਕਰੀਏ ਹਨਾ, ਵੀ ਜਿਵੇਂ ਲੋਕ ਤਾਂ ਤੁਹਾਨੂੰ ਪਤਾ ਹੀ ਹੈ ਧੰਦੇ ਦੇ ਵਿੱਚ ਪਿੰਡ ਦਾ ਰਹਿੰਦੇ ਆ, ਤਾਂ ਇਹ ਝੋਟੀ ਨੂੰ ਗੱਭਣ ਦਵਾਈ ਹੈ, ਇਹ ਚੱਕ ਪਾਸ ਹੋ ਗਿਆ।
ਹਾਂ, ਸਹੀ ਗੱਲ ਆ ਜੀ। ਇਹ ਗੱਭਣਾ ਹੀ ਚੱਕ ਪਾਸਾ।
ਠੀਕ ਹੈ।
ਹਾਂ
ਇਹ ਬਹੁਤ ਝੋਟੀ ਵੀ ਬਹੁਤ ਸ਼ੌਕੀਨ ਹੈ ਬਾਈ ਹਨਾ, ਫੁੱਲ ਕੰਡੀਸ਼ਨ ਵਾਲੀ ਝੋਟੀ ਆ।
ਹਾਂ ਹਾਂ ਹਾਂ, 2.5 ਮਹੀਨੇ ਦੀ ਚੱਕ ਪਾਸਾ।
ਆ ਪਿੱਠ ਪੂੜਾ ਦੇਖੋ, ਜ਼ਿਆਦਾਤਰ ਦੇਖਣ ਨੂੰ ਇਹ ਬਹੁਤ ਘੱਟ ਪਸ਼ੂਆਂ ਦਾ ਹੁੰਦਾ।
ਚਲੋ, ਉਹ ਲਾ ਲਓ, ਨਹੀਂ ਪਸ਼ੂ ਡਰਦਾ ਹੁੰਦਾ। ਜਿਵੇਂ ਤੁਸੀਂ ਆ ਗਏ ਬਾਈ, ਇਹ ਭਾਈ ਲਾ ਲਓ, ਕੋਈ ਵਾਸਤਾ ਨਹੀਂ ਇਹਨਾਂ ਨੂੰ।
ਹਾਂ, ਜਿਵੇਂ ਬੱਚੇ ਪੱਗਾਂ ਬੰਨ੍ਹ ਕੇ ਫਿਰਦੇ ਰਹਿੰਦੇ ਆ, ਆਪਾਂ ਹੱਗਣ ਵਾਲੇ ਆ ਗਏ ਹਨਾ।
ਹਾਂ ਹਾਂ, ਚੱਲ ਮਾੜਾ ਜਿਹਾ, ਚੱਲ ਲੈ ਦਾਣੇ ਤੇ ਕਰਦੀ ਹੈ।
ਹਾਂ, ਦਾਣੇ ਦਾ ਕਰਦੀ ਨਾ ਥੋੜਾ ਜਿਹਾ ਮੂੰਹ ਲੱਗ ਗਿਆ ਨੇ, ਹੁਣ ਤਾਂ ਖਾਣ ਹੀ ਲੱਗੀ ਪਈ ਹੈ।
ਹਾਂ ਜੀ ਹਾਂ, ਇਹ ਕੱਟਾ ਜੀ ਆਪਣਾ, ਇਹ ਮੱਝ ਦਾ 22 ਲੀਟਰ ਵਾਲੀ ਦਾ।
ਠੀਕ ਹੈ ਜੀ। ਅੱਛਾ, 22 ਲੀਟਰ ਆ। ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ 2 ਸਾਲਾਂ ਤੋਂ ਉੱਪਰ ਹੋ ਗਿਆ ਜੀ।
2 ਸਾਲਾਂ ਤੋਂ ਉੱਪਰ ਹੋ ਗਿਆ। ਠੀਕ ਹੈ। ਇਹ ਘਰੇ ਰੱਖਿਆ ਹੋਇਆ ਆਪਣਾ?
ਹਾਂ, ਘਰੇ ਹੀ ਰੱਖਣਾ ਜੀ, ਫਾਰਮ ਤੇ ਰੱਖਣਾ ਜੀ।
ਓਕੇ, ਠੀਕ ਹੈ। ਨਹੀਂ, ਇਹ ਵੀ ਜ਼ਰੂਰੀ ਹੈ ਬਾਈ, ਸਭ ਤੋਂ ਚੰਗੀ ਮੱਝ ਦਾ ਕੱਟਾ ਸਾਂਭ ਕੇ ਰੱਖੋ ਫਾਰਮ ਤੇ।
ਹਾਂ
ਕੱਲ ਨੂੰ ਕੋਈ ਟੀਕੇ ਤੋਂ ਜਾਂ ਕੋਈ ਹੋਰ ਪ੍ਰੋਬਲਮ ਆ, ਘਰੇ ਬੰਦਾ ਵੀ ਹੈ ਨਹੀਂ ਤਾਂ ਬੰਦਾ ਕ੍ਰੋਸ ਤਾਂ ਕਰਵਾ ਲੈਂਦਾ ਟਾਈਮ ਨਾਲ ਹਨਾ।
ਹਾਂ, ਠੀਕ ਹੈ ਜੀ। ਹਾਂ, ਸਹੀ ਗੱਲ ਆ, ਸਹੀ ਗੱਲ ਆ ਜੀ।
ਤੇ ਹਰ ਸਾਲ ਇੱਕ ਦੋ ਪਸ਼ੂ ਵਿੱਚੋਂ ਘਰੋਂ ਵੀ ਤਿਆਰ ਕਰਕੇ ਕੱਢਦੇ ਰਹਿੰਦੇ ਆ ਫਿਰ।
ਹਾਂ ਹਾਂ, ਵੇਚ ਲਾਂਗੇ ਜੀ।
ਠੀਕ ਹੈ ਜੇ ਆਪਾਂ।
ਫਿਲਹਾਲ ਹੁਣ ਤਾਂ ਮੇਰਾ ਇਹ ਆ ਵੀ ਮੈਂ ਵਧਾਉਣਾਗਾ ਤੇ ਹਾਂ, ਜਗ੍ਹਾ ਜੁਗਾ ਇੱਧਰ ਬਦਲਾਂਗੇ ਹੁਣ।
ਅੱਛਾ, ਹੁਣ ਵਧਾਉਣ ਦਾ ਠੀਕ ਹੈ।
ਤੇ
ਹੁਣ ਦੁੱਧ ਕਿੰਨਾ ਪਾ ਦਿੰਦੇ ਹੁੰਦੇ ਆ ਬਾਈ?
ਦੁੱਧ ਪੈ ਜਾਂਦਾ ਜੀ ਆਪਣਾ 35-40 ਦੇ ਘਰਾਂ 'ਚ।
35-40 ਲੀਟਰ।
ਇਹਦੇ ਦਾ ਜਿਹੜਾ ਦੁੱਧ ਆਪਣਾ ਮੰਨ ਕੇ ਚੱਲੋ 24 ਲੀਟਰ ਦਾ। ਗਰਮੀਆਂ ਪਿਛਲੀ ਵਾਰ ਤੋਂ ਜ਼ਿਆਦਾ ਕੱਢੀ ਵੀ ਆ।
ਹਾਂ ਹਾਂ
ਤੇ ਇਹਨੂੰ ਸੂਈ ਨੂੰ ਬਸ ਆਊ ਵੱਸੀ ਆ ਜੀ ਇਹਦੀ।
ਹਾਂ, ਅੱਛਾ,
ਇਹ 10 ਕੁ ਦਿਨ 15 ਦਿਨ ਹੋਏ ਨੇ ਸੂਈ ਨੂੰ।
ਠੀਕ ਹੈ ਜੀ, ਠੀਕ ਹੈ।
ਤੇ ਇਹ ਬਹੁਤ ਚੰਗੇ ਉਹ ਵੀ ਹੈ ਜੀ, ਬੜੀ ਨੂੰ ਘੁਮਾ ਕੇ ਦਿਖਾਉਣਾ।
ਆ ਮਗਰ ਬੱਚੇ ਪਾ ਲੈਣੇ, ਜਿਵੇਂ ਦੋ ਬੱਚੇ ਆ ਉਹ ਗਾਹਾਂ ਲੈ ਪੂਰ ਨੇ, ਉਹ ਫਿਰਦੀਆਂ ਤਿੰਨੇ ਹਨ।
ਹਾਂ ਜੀ ਹਾਂ,
ਤਾਂ ਕੁੱਲ ਮਿਲਾ ਕੇ ਜੇ ਆਪਾਂ ਕਹੀਏ ਬਾਈ।
ਉਹ ਵੀ ਇਸੇ ਦੀ ਬੱਸੀ ਆ ਜੀ, ਉਹ ਜਿਹੜੀ ਉਹ ਬੈਠੀ ਆ ਨਾ, ਉਹ ਚੰਗੇ ਰਿਕਾਰਡ ਦੀ।
ਠੀਕ ਹੈ।
ਥੱਲੋਂ ਝੋਲੀ ਹੋਣੀ ਦੇਖੋ ਉਹਦੀ ਠਾ ਕੇ ਨਾ, ਜਿਵੇਂ ਆਪਣੀ ਉਹ ਹੁੰਦੀ ਹੈ, ਗੱਭਣ ਹੁੰਦੀ ਆ।
ਅੱਛਾ ਅੱਛਾ, ਜਿਹੜੀ ਆਹ ਇਹਦੀ ਜਰਸੀ।
ਉਸ ਨੇ ਆਪ ਜਰਸੀ ਨੂੰ ਘੁਮਾਈ ਪੁੱਤਰ ਰੱਸਾ ਪਾ ਕੇ ਐਂ ਦੂਜੇ ਲੋਟ ਕਰਦੇ ਇੱਧਰ ਸੰਗਲ ਵਾਲਾ।
ਤੇ ਦੂਜੀ ਗੱਲ ਬਾਈ, ਜਿਵੇਂ ਕੋਈ ਦੱਸਿਆ ਹੀ ਆ ਪਹਿਲੀ ਹੈ ਨਾ ਵੀ ਬਾਈ ਇਹਦਾ ਨਜ਼ਾਰਾ, ਇਦੋਂ ਵੱਡੀ ਗੱਲ ਕੋਈ ਨਹੀਂ।
ਹਾਂ ਜੀ ਹਾਂ, ਨਾ
ਜਿਵੇਂ ਹੁਣ ਮੰਨ ਲਓ ਦੇਖ ਲਓ, ਜਿਵੇਂ ਆਪਾਂ ਨਾਰਮਲ ਜੀ ਗੱਲ ਹੀ ਹੈ, ਜਿਵੇਂ ਆਪਣੇ ਕੋਲ ਥੋੜੇ ਖੇਤੀ ਵਿੱਚ ਬੰਦਾ ਪਾਲਾ, ਜਿਵੇਂ ਤੁਸੀਂ ਆਪ ਹੀ ਕਰਦੇ ਆ ਤੇ 19 ਕਿੱਲੇ ਆਪ ਹੀ ਕਰਦੇ ਆ, ਪਰ ਨਾਲ ਪਸ਼ੂਆਂ ਦੇ ਧੰਦੇ ਨੂੰ ਤੁਸੀਂ ਪਹਿਲ ਦਿੰਦੇ ਆ ਹਨਾ।
ਹਾਂ ਭਈਆ, ਹਾਂ ਪਹਿਲ ਜੀ ਪਹਿਲ।
ਠੀਕ ਹੈ। ਤੇ ਜੇ ਆਪਾਂ ਐਸਟੀਮੇਟ ਵੀ ਊਂ ਆਪਾਂ ਲਾਉਂਦੇ ਆ ਕਿ ਪਸ਼ੂ ਕੋਈ ਸੇਲ ਆਪਾਂ ਇੱਕ ਦੋ ਕਰ ਦਿੰਦੇ ਆ, ਹੋਰ ਕਰ ਦਿੰਦੇ ਆ, ਤੇ ਸਾਲ ਦੇ ਵਿੱਚ ਤੁਸੀਂ ਪੈਸੇ ਤੱਕ ਨਾਲ ਕਿੰਨੇ ਕੁ ਪਸ਼ੂਆਂ 'ਚ ਬਚਾ ਲੈਂਦੇ ਆ?
ਸਾਲ ਦੇ ਦੇਖੋ ਜੀ, ਜੇ ਹੁਣ ਮੰਨ ਕੇ ਚਲੋ ਆਪਣੇ ਤਿੰਨ ਜਾਂ ਚਾਰ ਝੋਟੀਆਂ ਵੇਚਣੀਆਂ ਨੇ, ਲੱਖ ਤੋਂ ਬਾਹਰ ਆ ਜੀ ਹੁਣ ਜਾਨਵਰ ਤੇ 12 13।
ਹਾਂਜੀ ਹਾਂ, ਲੱਖ ਤੋਂ ਬਾਹਰ ਹੀ ਆ, 1.5 ਲੱਖ ਦੇ ਲਗਭਗ ਹੀ ਹੋ ਗਿਆ ਝੋਟੀਆਂ ਦਾ ਪਸ਼ੂ ਤਾਂ
ਹਾਂ ਹਾਂ, ਜੇ ਹੁਣ ਮੰਨ ਕੇ ਚਲੋ ਚਾਰ ਪੰਜ ਵੇਚਣੀਆਂ, 10-12 ਲੱਖ ਰੁਪਇਆ ਬਰੋਬਰ ਰਲਦਾ ਗਾ ਕੱਲਾ ਬਿਨਾਂ ਦੁੱਧ ਤੋਂ, ਜੇ ਕੱਲੇ ਜਾਨਵਰ ਵੇਚਣੇ ਨੇ ਸੇਲ ਕਰਨੇ।
ਰਲਦਾ ਬਿਨਾਂ ਦੁੱਧ ਤੋਂ। ਜਾਨਵਰ ਹੀ ਵੇਚਣੇ ਆ, ਜੇ ਦੁੱਧ ਤੇ ਨਹੀਂ ਆਮਦਨ ਲੈਣੀ।
ਦੁੱਧ ਦਾ ਆਪਣਾ ਮਹੀਨੇ ਦੀ ਮਹੀਨੇ ਸਰਕਲ ਸਾਰਾ ਚੱਲਦਾ, ਦਾਣਾ ਲਾ ਲਓ ਤੇ ਘਰ ਦੀਆਂ ਕਬੀਲਦਾਰੀਆਂ ਲਾ ਲਓ, ਜਵਾਕਾਂ ਦੀ ਪੜ੍ਹਾਈ ਬੱਤਾ ਸਾਰਾ ਉਹ ਦੁੱਧ ਤੇ ਹੀ ਚੱਲ ਰਿਹਾ।
ਇਹ ਵੀ ਬਹੁਤ ਵੱਡੀ ਗੱਲ ਆ ਬਾਈ।
ਹਾਂ
ਜੇ ਹੁਣ ਮੰਨ ਲਓ ਉਹੀ ਗੱਲ ਆ, ਜੇ ਘਰ ਦਾ ਹੁਣ ਖਰਚਾ ਆਪਾਂ ਜੇ ਆਪ ਚਲਾਵਾਂਗੇ ਤਾਂ ਤੁਸੀਂ ਦੇਖ ਲਓ ਵੀ ਕਿੰਨੇ ਉਹ ਹੋ ਜਾਂਦਾ।
ਹਾਂ ਹਾਂ, ਜਿਵੇਂ ਹੁਣ ਆਪਾਂ ਰੇਹ ਸਪਰੇਅ ਲਾ ਲਓ ਤੇ ਉਹਨਾਂ ਦੀ ਅੰਦਰ ਮੈਂ ਨਗਦੀ ਵਰਤਦਾ, ਉਹ ਮਤਲਬ ਦੁੱਧ ਵਾਲੇ ਚ ਰੁਪਈਆ ਚੋਂ ਨਗਦੀ ਲਿਆਉਣਾ ਮਾਨਸਾ ਤੋਂ ਜਿਵੇਂ ਲਾ ਲਓ ਜਾਂ ਇੱਧਰ ਸੁਨਾਮ ਤੋਂ ਐਂ
ਹਾਂਜੀ, ਠੀਕ।
ਠੀਕ ਆ, ਉਹ ਸਾਰੀ ਖੇਤੀ ਦਾ ਪੈਸਾ ਤੁਸੀਂ ਮੈਸਾਂ ਦੀ ਲਾਉਂਦੇ ਆ, ਤੁਸੀਂ ਐਂ ਧਾਰ ਧੂਰ ਨਹੀਂ ਆਓ ਰੱਖੋ, ਇਹ ਖੁਰਿਆਂ ਚੱਕਦੇ ਮੌਕੇ ਤੇ ਨਗਦੀ ਲੈ ਲੈਂਦੇ ਹਨਾ।
ਮੈਂ ਸਾਰੇ ਲੱਗਣਾ ਜੀ। ਹਾਂ, ਨਾ ਨਾ ਨਾ, ਹਾਂ, ਮੌਕੇ ਤੇ ਨਗਦ ਕਰਮ ਵਾਲੀਆਂ ਬਹੁਤ ਵਧੀਆ ਚਲਾਉਂਦੀਆਂ ਨੇ ਸਿਸਟਮ।
ਨਹੀਂ, ਇਹ ਬਹੁਤ ਸੋਹਣੀ ਗੱਲ ਆ ਬਾਈ। ਹਾਂ ਵੀ ਉਹੀ ਗੱਲ ਆ ਵੀ ਕਰਮ ਵਾਲੀਆਂ ਤਾਂ ਕੱਚ ਛੱਡ ਦੀਆਂ ਨਹੀਂ, ਬੰਦਾ ਸਾਹਮਣੇ ਵਾਲਾ ਹੋਵੇ ਹਨਾ।
ਹਾਂ ਹਾਂ, ਸਰਦੀਆਂ ਜੀ।
ਬਾਕੀ ਬਈ ਆਹ ਖੁਸ਼ੀ ਬੜੀ ਮਿਲਦੀ ਆ, ਹੁਣ ਬੱਚੇ ਆ ਹਨਾ ਦੋਨੇ, ਹੁਣ ਮੰਨ ਲਓ ਭਤੀਜਾ ਮੰਨ ਲਓ ਨਾਲ ਤੇ ਹਾਂ ਸਾਰੇ ਬੰਦੇ ਤੁਸੀਂ ਮਤਲਬ ਆਪ ਹੀ ਘਰੇ ਕੰਮ ਕਰਦੇ ਹੋ, ਬੱਚੇ ਤੁਹਾਡੇ ਵੀ ਅੱਧ ਵਿਹਲੇ ਪਏ ਆ।
ਹਾਂ ਜੀ, ਹਾਂ ਇਹ, ਹਾਂ ਜੀ, ਨਾਲ ਮੇਰੇ।
ਤੁਸੀਂ ਦੱਸਿਆ ਜੀ ਜਿਵੇਂ ਬੜਾ ਸ਼ੌਂਕ ਆ ਨਾ, ਤਾਂ ਨਾਲ ਘੋੜੀਆਂ ਦਾ ਸ਼ੌਂਕ ਆ ਹਨਾ, ਤਾਂ ਪ੍ਰਮਾਤਮਾ ਵਧਾਵੇ ਬਈ।
ਹਾਂ ਜੀ, ਹਾਂ, ਘੋੜੀਆਂ ਦਾ ਜੀ।
ਤਾਂ ਇਹੀ ਚੀਜ਼ਾਂ ਜਿਵੇਂ ਹੁਣ ਲੋਕ ਪਿੱਟਣ ਵਾਲੇ ਤੁਹਾਨੂੰ ਪਤਾ ਇਹ ਕੰਮ ਨੂੰ ਵਾਲੇ ਆ।
ਹਾਂ ਜੀ, ਪਿੱਟਣ ਵਾਲੇ ਨੇ ਅਸਲ ਨਾ ਕਰਦਾ ਨਹੀਂ ਕੋਈ, ਹਰੇਕ ਅਗਲਾ ਕਹਿੰਦਾ ਵਿਹਲੇ ਰਹੀਏ। ਉਹ ਜਿਹੜਾ ਵਿਹਲਾ ਰਹਿਣ ਵਾਲਾ ਉਹ ਕਹਿੰਦਾ ਬਚਦਾ ਨਹੀਂ ਕੁਛ, ਬਚਦਾ ਨਹੀਂ, ਪਰ ਉਹਨੇ ਕਰਨੀ ਨਹੀਂ, ਕਰਨਾ ਨਹੀਂ ਉਹਨੇ।
ਹਾਂ ਹਾਂ ਬਈ ਬਿਲਕੁਲ, ਹਾਂ ਹਾਂ।
ਉਹ ਇਹ ਚੀਜ਼ ਨੂੰ ਤੈਨੂੰ ਮਾੜਾ ਦਿਖਾ ਰਹੇ ਨੇ।
ਆ ਤੁਹਾਡੇ ਵਾਲੀ ਗੱਲ ਤੋਂ ਯਾਦ ਆ ਗਈ, ਤੁਸੀਂ ਅਜਮਾ ਕੇ ਦੇਖ ਲਿਓ। ਜਿਵੇਂ ਮੰਨ ਲਓ ਤੁਹਾਡੇ ਪਸ਼ੂ ਰੱਖੇ ਹੋਏ ਆ, ਤੁਸੀਂ ਚਾਰ ਰਿਸ਼ਤੇਦਾਰੀਆਂ ਜਾਵੋਗੇ, ਕਿਤੇ ਇਕੱਠ ਕੁੱਠ ਹੁੰਦਾ ਹਨਾ ਖੁਸ਼ੀ ਗਮੀ, ਕਦੇ ਵੀ ਤੁਸੀਂ ਬਹਿ ਜਾਓ, ਦੂਜੀਆਂ ਗੱਲਾਂ ਕਰਨ ਲੱਗ ਜਾਂਦੀਆਂ।
ਹਾਂ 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 ਹੂੰ,
ਜਿਹੜੇ ਬੰਦੇ ਨੇ ਇੱਕ ਤੋਂ ਦੋ ਮੈਸਾਂ ਤੋਂ ਵੱਧ ਕਦੇ ਨਹੀਂ ਪਾਲੀਆਂ, ਉਹ ਬੰਦਾ ਤੁਹਾਨੂੰ ਰਿਆ ਇਹ ਦੇਊਗਾ ਵੀ ਇਹ ਤਾਂ ਯਾਰ ਸਭ ਤੋਂ ਬੇਕਾਰ ਕੰਮ ਹੈ, ਕੁਛ ਵੱਜਦਾ ਨਹੀਂ।
ਹਾਂ ਹਾਂ ਹਾਂ, ਬੇਕਾਰ ਆ, ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਤੇ ਜਿਹੜੇ ਬੰਦੇ ਨੇ ਤੁਹਾਨੂੰ ਪਤਾ ਜਿਹਦੇ ਕੋਲੇ 10-15 ਪਸ਼ੂ ਰੱਖੇ ਹੋਏ ਆ, ਉਹ ਕਦੇ ਨਹੀਂ ਇਹ ਕੰਮ ਨੂੰ ਮਾੜਾ ਕਹੂਗਾ।
ਉਹ ਨਹੀਂ ਕਹਿੰਦਾ ਜੀ, ਉਹਨੂੰ ਪਤਾ ਹੁੰਦਾ ਜੀ ਵੀ ਰੁਜ਼ਗਾਰ ਆ ਨਾ ਬੰਦੇ ਦਾ।
ਹਾਂਜੀ ਹਾਂ, ਕਿਉਂਕਿ ਇੱਕ ਦੋ ਪਸ਼ੂਆਂ ਦੇ ਆਪਾਂ ਉਹਨਾਂ ਨਾਲ ਵੀ ਸਹਿਮਤ ਹੈ, ਇੱਕ ਦੋ ਪਸ਼ੂਆਂ ਨੂੰ ਵੱਜਦਾ ਵੀ ਨਹੀਂ, ਕਿਉਂਕਿ ਇੱਕ ਇੱਕ ਮੱਝ ਦੋ ਮੱਝਾਂ, ਇੱਕ ਅੱਧੀ ਹੱਟੀ ਵੀ ਹੁੰਦੀ, ਇੱਕ ਅੱਧੀ ਦਾ ਦੁੱਧ ਘਰੇ ਰਹਿ ਜਾਂਦਾ, ਬੰਦੇ ਵੱਜਦਾ ਤਾਂ ਕੁਛ ਹੈ ਨਹੀਂ।
ਹਾਂ, ਬਚਦਾ ਨਹੀਂ। ਹੂੰ, ਘਰੇ ਰਹਿ ਜਾਂਦਾ ਜੀ। ਹਾਂ ਹਾਂ, ਹੂੰ,
ਫਿਰ ਆਪਾਂ ਕਹਿੰਦੇ ਖਵਾ ਗਏ ਹਨਾ ਵੀ ਮੱਝਾਂ ਜ਼ਿਆਦਾਤਰ ਮੈਂ ਵੀ ਕਹਿਣਾ ਵੀ 5-6 ਮੱਝਾਂ ਦਾ ਤਾਂ ਤੁਹਾਡਾ ਕੰਮ ਸਟਾਰਟ ਹੋਵੇ ਨਾ, 2-3 ਕੱਟੀਆਂ ਪਲਦੀਆਂ ਉਹਨਾਂ ਹਰ ਸਾਲ ਤੇ ਨਾਲ ਦੁੱਧ ਦਾ ਕੰਮ ਹੋਵੇ, ਫਿਰ ਤੁਹਾਨੂੰ ਐਵਰੇਜ ਸਾਲ ਦਾ 5-6 ਲੱਖ ਰੁਪਏ 3 ਸਾਲਾਂ ਬਾਅਦ ਬਚਣ ਲੱਗਦਾ।
ਹੋਵੇ ਜੀ, ਹੋਵੇ। ਹਾਂ, ਹਾਂ, ਫਿਰ ਬਚਦਾ ਜੀ, ਬਚਣ ਲੱਗ ਜਾਂਦਾ, ਸਹੀ ਗੱਲ ਹੈ ਜੀ।
ਹਾਂਜੀ, ਫਿਰ 3 ਸਾਲਾਂ ਬਾਅਦ ਬਚਣ ਲੱਗਦਾ ਬਾਈ। ਆਓ ਜਿਵੇਂ ਹੁਣ ਇੰਨਾ ਕੁ ਜਿਵੇਂ ਆਪਣੇ ਕੋਲ ਥਾਂ ਜਿਵੇਂ ਤੁਸੀਂ ਦੱਸਿਆ ਹੁਣ ਵਧਾਈ ਜਾਂਦੇ ਆ, ਜੇ ਤਾਂ ਹੁਣ ਝੋਟੇ ਝੋਟੇ ਸੂਪਾਂ ਮੈਂ ਕੱਲ ਨੂੰ ਜਿਹੜੀਆਂ ਕੱਟੀਆਂ ਆਉਣਗੀਆਂ ਉਹ ਤਾਂ ਹਰ ਵਾਰੀ ਉਹੀ ਗੱਲ, ਫਿਰ 2-4 ਤਾਂ ਵੇਚਣੀਆਂ ਪੈਂਦੀਆਂ ਹੀ ਨੇ।
ਹਾਂ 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 ਹਾਂ, ਸਹੀ ਗੱਲ ਹੈ ਜੀ। ਨਾ ਮੇਰੇ ਲਈ ਪਹਿਲਾਂ ਥੋੜੀ ਥਾਂ ਦੀ ਤੰਗੀ ਸੀ ਤੇ 6-7 ਕੱਟੀਆਂ ਮੈਂ ਧਾਰੇ ਤੇ ਦੀ ਖੜਾਈ।
ਅੱਛਾ, ਧਾਰੇ ਤੇ ਦੇਤੀਆਂ।
ਹਾਂ, ਥੋੜੀ ਹੁਣ ਤਾਂ ਮੈਂ ਜਗ੍ਹਾ ਕਰ ਲਈ, ਜਗ੍ਹਾ ਘੱਟ ਦੀ ਮੇਰੇ ਲਵੇ, ਉਹ ਕੱਲੇ ਉਧਰ ਉਧਰ ਹੀ ਦੀ ਆਏ ਲੰਮਾ, ਉਹ ਬੱਲਵਾ ਤੱਕ ਸੱਤ ਪਾਈ ਹੋਈ ਸੀ ਮੇਰੀ।
ਹਾਂ ਓਕੇ, ਠੀਕ ਹੈ ਠੀਕ ਹੈ।
ਹੁਣ ਉਸ ਬਾਅਦ ਮੈਂ ਸ਼ੈੱਡ ਬਣਾ ਲਿਆ ਤੇ ਹਾਂ, ਜਾਨਵਰ ਖੜਨ ਲੱਗ ਗਏ ਹੁਣ ਇਹ ਚ, ਉਧਰ ਘੋੜੀਆਂ ਕਰਤੀਆਂ।
ਅੱਛਾ, ਉਸ ਤੋਂ ਬਾਅਦ ਇਹ ਬਣਾ ਲਿਆ, ਠੀਕ ਹੈ। ਉਧਰ ਘੋੜੀਆਂ ਕਰਤੀਆਂ ਹਨਾ, ਉਹ ਵੀ ਘੋੜੀਆਂ ਨੂੰ ਬਾਈ ਬਹੁਤ ਸੋਹਣਾ ਬਣਿਆ ਮੈਂ ਨਹੀਂ, ਲੋਕੇਸ਼ਨ ਬਹੁਤ ਸੋਹਣੀ ਆਈ ਵੀ ਹੈ।
ਹਾਂ
ਤੇ ਮਗਰਲੇ ਪਾਸੇ ਮੈਂ ਹੁਣ ਫਾਰਮ ਦਾ ਤਾਂ ਜਮੀ ਸਵਰਗ ਬਣਾਈ ਬੈਠੇ ਇਹਨਾਂ ਵਾਸਤੇ। ਤੇ ਬਾਕੀ ਆਹ ਚੀਜ਼ ਵੀ ਬੜੀ ਸੋਹਣੀ ਲੱਗੀ ਆ, ਬੱਚਿਆਂ ਬੁੱਚਿਆਂ ਦਾ ਸਾਰਿਆਂ ਦਾ ਪੋਰਸ਼ਨ ਅੱਡੋ ਅੱਡ ਹੈ।
ਹਾਂ ਜੀ, ਹਾਂ, ਦੁਆਰੇ।
ਆ ਜਿਵੇਂ ਬੈਠੀਆਂ ਇੱਧਰ ਵੀ ਫੀਮੇਲਾਂ ਬੈਠੀਆਂ ਆ ਗਈਆਂ ਨਾ, ਤਾਂ ਇੱਧਰ ਗਾਂ ਬੈਠੀ, ਉੱਧਰ ਛੋਟੇ ਬੱਚੇ ਆ ਗਏ।
ਹਾਂ ਜੀ, ਹਾਂ,
ਇਹ ਚੀਜ਼ ਵੀ ਬਾਈ ਬਹੁਤ ਵਧੀਆ ਲੱਗੀ।
ਇਹ ਅਲੱਗ-ਅਲੱਗ ਕਰੇ ਹੋਏ ਜੀ, ਜਿਵੇਂ ਉਹ ਦੁੱਧ ਵਾਲੇ ਨੇ ਦੇਖੋ ਜੀ, ਉਹ ਆਪਣੇ ਦੁੱਧ ਪੀਂਦੇ ਨੇ, ਉਹਨਾਂ ਦਾ ਸਪੈਸ਼ਲੀ ਆਪਣੀ ਕਾਰਗਿਲ ਦੀ ਫੀਡ ਪਾਈ ਹੋਈ ਹੈ ਜੀ, ਉਹ ਪਾਉਣੀ ਆ।
ਹਾਂਜੀ, ਅੱਛਾ, ਉਹਨਾਂ ਨੂੰ ਬੱਚਿਆਂ ਨੂੰ
ਹਾਂ, ਉਹ ਸਪੈਸ਼ਲ ਉਹੀ ਉਹਨਾਂ ਵਾਸਤੇ ਉਹੀ ਆ, ਉਹਨਾਂ ਨੂੰ ਹਲੇ ਕੱਖ ਕੁਝ ਨਹੀਂ ਪਾ ਰਿਹਾ, ਦੁੱਧ ਤੇ ਉਹ ਤੇ ਚੱਲਦੇ ਨੇ ਜੀ।
ਆਓ ਵੀ ਜਿੰਨਾ ਖਾਂਦੇ ਆ ਖਾ ਲੈਣ ਹਨਾ,
ਹਾਂ, ਇਹ 2 ਨੰਬਰ ਤੇ ਆ ਗਏ ਜੀ, ਇਹਨਾਂ ਨੂੰ ਅਲੱਗ ਫੀਡ ਚੱਲਦਾ ਜੀ, ਇਹਦਾ ਆਪਦਾ ਬਣਵਾ ਕੇ ਪਾਉਂਦੇ।
ਇਹਨਾਂ ਨੂੰ ਲੱਗ ਚੱਲਦੀ ਹੈ, ਇਹਨਾਂ ਦਾ ਹੀਪਰ ਡਰਾਈ ਚੱਲਦੀ ਹੋਊ ਹਨਾ, ਹੀਪਰ, ਠੀਕ ਹੈ, ਨਾਲ ਆਪਦਾ ਘਰ ਦਾ ਬਣਾਉਣਾ, ਠੀਕ ਹੈ।
ਹਾਂ ਜੀ, ਹਾਂ, ਨਾਲ ਆਪਦਾ ਬਣਵਾ ਕੇ ਜੀ। ਹਾਂ ਜੀ, ਹਾਂ,
ਤੇ ਉਹ ਦਾਣਾ ਦੂਣਾ ਫਿਰ ਆਪਦੇ ਨਾਲ ਬਣਵਾ ਕੇ ਹਨਾ।
ਆਪਦਾ ਬਣਾ ਕੇ ਆਪਦਾ ਜੀ, ਆਹ ਪਿਆਰੀ ਦਾਣਾ ਭੌਂਤਨ ਸਵੇਰ ਉਹਨਾਂ ਨੇ ਆਪਦਾ ਬਣਵਾਇਆ ਹੋਇਆ ਦਾਣਾ।
ਹਾਂ, ਇਹ ਸਭ ਤੋਂ ਵਧੀਆ ਗੱਲ। ਠੀਕ ਹੈ, ਓਕੇ, ਆਪਦਾ ਬਣਾਇਆ ਵਾ।
ਹਾਂ,
ਤੇ ਆਹ ਫਿਰ ਕਿਹੜੀ ਤੋਂ ਲੈਤੀ ਉਹ ਬਸ ਇਹ ਗਿਰਦੀ ਕ੍ਰਾਸ ਹੈ ਕਿ ਉਹ ਦੂਜੀ ਕਿਹੜੀ?
ਇਹ ਮੰਡੀ ਤੋਂ ਨਾਲ ਆਈ ਹੈ ਜੀ ਗਾਂ ਦੇ।
ਹਾਂ ਸਿੱਧੂ, ਇਹ ਉਹਦਾ ਨਹੀਂ ਲੱਗਦਾ ਜਿਵੇਂ
HF।
ਇਹ ਤੇਰੇ ਕੋਲ ਮੈਂ ਤੀ ਇਹਦੇ ਚੀਜ਼ ਆ ਗਈ।
ਇਹ ਮੈਨੂੰ ਲੱਗਦਾ ਇਹ ਸਹੀ ਟੀਕਾ ਕਿਸੇ ਦਾ ਗਿਰਲੈਂਡੋ ਦਾ ਭਰਾ ਹੋਊਗਾ ਨਾ, ਕਿਉਂਕਿ ਇਹਦਾ ਜਿਹੜਾ ਮੱਥਾ ਗਾ ਦੇਖ, ਇਹ ਸਾਹੀਵਾਲ ਦੀ ਮਿਕਸ ਤਾਂ ਹੈ ਉਹਦੀ, ਨਾ ਤਾਂ ਸਾਹੀਵਾਲ ਦੀ ਮਿਕਸ ਲੱਗਦੀ ਹੈ ਤੇ ਨਾ ਹੀ ਇਹ ਹੈਗੀ ਆ ਉਹਦੀ ਗਿਰ ਦੀ, ਠੀਕ ਹੈ।
ਹਾਂ, ਨਾ ਜਰਸੀ ਦਾ ਇਹ। ਹਾਂ, ਆਟੋ ਚਾਰਜ ਹੈ।
ਹਾਂ, ਤੇ ਜਿਹੜਾ ਇਹਦਾ ਜਿਹੜੇ ਹਿਸਾਬ ਨਾਲ ਇਹਦਾ ਮੱਥਾ ਹੈ, ਇਹਦੀ ਲੰਮਾਈ ਜ਼ਿਆਦੇ ਹੈ ਨਾ, ਉਸ ਹਿਸਾਬ ਨਾਲ ਪਿੱਠ ਜ਼ਿਆਦੇ ਉੱਚੀ ਆ, ਉਸ ਹਿਸਾਬ ਨਾਲ ਜਿਵੇਂ ਗਿਰਲੈਂਡੋ ਨਹੀਂ ਆਪਾਂ ਦੇਖਦੇ ਓਰੀਜਨਲ ਮੈਸਾਂ ਦੀਆਂ ਫੋਟੋਆਂ ਜਾਂ ਹੋਰ।
ਹਾਂ, 75% ਤੇ ਕਰ ਲੈਂਦੋ ਆ ਗਈ। ਉਸ ਮਾਲਾ ਮੈਕਸਿਮਮ ਆ ਗਈ ਦੂਜੀ।
ਹਾਂ ਹਾਂ, ਬੀਬੀ ਗਿਰਲੈਂਡੋ ਵਾਲਾ ਕੰਮ ਹੈ ਨਾ।
ਹਾਂ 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 ਹਾਂ।
ਬਿਲਕੁਲ ਬਿਲਕੁਲ। ਤੇ ਨਾਲ ਬਾਈ ਸ਼ੌਂਕ ਵਾਸਤੇ ਬੱਕਰੀਆਂ ਵੀ ਰੱਖੀ ਬੈਠਾ।
ਹਾਂ ਜੀ, ਦੋ ਇਹ ਹੈਗੀਆਂ ਨੇ ਜੀ।
ਅੱਛਾ, ਇਹ ਵੀ ਵਧੀਆ, ਉਹ ਬੱਕਰੀ ਵੀ ਚੰਗੀ ਲੱਗਦੀ ਹੈ ਨਾ, ਕਿਉਂਕਿ ਬੱਕਰੀ ਦੀ ਕਹਿੰਦੇ ਹੁੰਦੇ ਆ ਵੱਡੇ ਦਾ ਦੁੱਧ ਦੀ ਜਾਂ ਨਸਲ ਦੀ ਫਰਕ ਕਹਿੰਦੇ ਹੁੰਦਾ, ਥਣ ਥੁਣ ਚੰਗੇ ਹੋਣ, ਬਰੋਬਰ ਹੋਣ, ਵੱਡੇ ਹੋਣ ਤੇ ਉਨੇ ਦੁੱਧ ਵਧੀਆ ਦੇ ਦਿੰਦੀ ਆ ਬਾਈ।
ਹਾਂ, ਚੰਗੀ ਜੀ, ਚੰਗੀ। ਹਾਂ ਜੀ, ਹਾਂ, ਦੁੱਧ ਵਧੀਆ ਜੀ, ਵਧੀਆ।
ਹਾਂ, ਇਹ ਵੀ ਪੱਠਾ ਵੀਰੇ ਜੀ।
ਇਹ ਵੀ ਪੱਠਾ ਜੀ।
ਠੀਕ ਹੈ ਠੀਕ ਹੈ।
ਹਾਂ, ਸ਼ੌਂਕ ਸਾਰੇ ਜੀ।
ਸ਼ੌਂਕ ਜਾਣੀ ਕਿ ਸਾਰੇ ਹੀ ਰੱਖੇ ਹੋਏ ਆ ਥੋੜੇ ਥੋੜੇ ਨਾਲ ਹਨਾ।
ਹਾਂ ਹਾਂ, ਸਾਰੇ।
ਬਹੁਤ ਵਧੀਆ, ਕਾਫੀ ਟਾਈਮ ਹੋ ਗਿਆ। ਚਲੋ ਉੱਤੇ ਤੂੰ ਵੀਡੀਓ ਸੈਂਡ ਕੀਤੀ, ਮੈਂ ਕਿਹਾ ਯਾਰ ਬਾਈ ਕੋਲ ਵੀ ਚੱਲ ਕੇ ਆਈਏ ਹਨਾ।
ਹਾਂ ਹਾਂ, ਸਹੀ ਗੱਲ ਹੈ ਜੀ।
ਤਾਂ ਹੁਣ ਘਰੇ ਹੀ ਬੈਠੇ ਸੀਗੇ ਜੀ, ਕਾਫੀ ਟਾਈਮ ਹੋ ਗਿਆ, 3 ਕੁ ਮਹੀਨੇ ਹੋ ਗਏ ਬਾਈ ਦੀ ਤਾਂ ਇਕੱਲੀ ਵੀਡੀਓ ਪੈਂਦੀ, ਤਾਂ ਬਹੁਤ ਘੱਟ ਹੁਣ ਵੀਡੀਓ ਪਈਆਂ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤਾਂ ਬਹੁਤ ਸੋਹਣਾ ਲੱਗਿਆ ਬਾਈ ਆ ਘੋੜੀਆਂ ਵਾਲਾ ਵੀ, ਕਿਉਂਕਿ ਖੇਤਾਂ 'ਚ ਇੱਕ ਸਰਦਾਰੀ ਤਾਂ ਹੈਗੀ ਆ, ਆਪਾਂ ਸਾਰੇ ਪਰਿਵਾਰ ਨਾਲ ਰਲ ਮਿਲ ਕੇ ਹੁਣ ਜਿਵੇਂ ਉਹਦੇ ਤੁਸੀਂ ਘੋੜੀਆਂ ਦੀ ਵੀਡੀਓ ਵੀ ਪਾਈ ਤੁਹਾਡੇ ਵਾਲੇ ਚੈਨਲ ਤੇ।
ਹਾਂ ਜੀ, ਹਾਂ ਹਾਂ, ਬਾਹਰ ਕੱਢ ਲੈਂਦੇ ਜੀ ਸਾਰੇ ਆਪਣਾ ਇੱਥੇ।
ਤੁਹਾਡੇ ਵਾਲੇ ਚੈਨਲ ਦਾ ਨਾਮ ਕੀ ਆ
ਮੇਰਾ ਚੈਨਲ ਦਾ ਜੀਤ ਫਾਰਮਿੰਗ ਹੈ ਜੀ, ਜੀਤ ਚਹਿਲ ਫਾਰਮਿੰਗ।
ਜੀ? ਜੀਤ ਚਹਿਲ ਫਾਰਮ।
ਹਾਂ
ਜੀਤ ਚਹਿਲ ਫਾਰਮ ਹੈ ਲਓ ਵੀ। ਤੇ ਬਾਈ ਥੋੜਾ ਜਿਹਾ ਸ਼ੌਂਕ ਆ ਬੱਚਿਆਂ ਨਾਲ, ਠੀਕ ਹੈ, ਇਹ ਵੀਡੀਓ ਬਣਾ ਕੇ ਨਾ ਪਾਉਂਦੇ ਰਹਿੰਦੇ ਆ ਤੇ ਬੜੀਆਂ ਸੋਹਣੀਆਂ ਲੱਗਦੀਆਂ ਸਾਰੀ ਪਰਿਵਾਰ ਦੇ ਨਾਲ, ਫੈਮਿਲੀ ਦੇ ਨਾਲ, ਜਿਵੇਂ ਘੋੜੀਆਂ ਤੇ ਬੰਨ੍ਹ ਲੇਟੇ ਲਵਾਤੇ, ਕਿਤੇ ਘੋੜੀਆਂ ਛੱਡਤੀਆਂ, ਉਹ ਚੀਜ਼ਾਂ ਬੜੀਆਂ ਸੋਹਣੀਆਂ ਲੱਗੀਆਂ। ਜਿੱਥੇ ਮਤਲਬ ਪਰਿਵਾਰ ਸਾਰਾ ਕੰਮ ਕਰਦਾ ਵੀਰੇ, ਉੱਥੇ ਬਰਕਤ ਹੋਣੀ ਹੋਣੀ ਆ।
ਹਾਂ ਜੀ,
ਇਹ ਚੀਜ਼ ਆਪਾਂ ਮੈਂ ਵੀ ਜ਼ਿਆਦੇ ਜਿੱਥੇ ਬੰਦੇ ਤਰੱਕੀ ਕਰਦੇ ਆ ਜ਼ਿਆਦੇ ਦੇਖਿਆ ਮੈਂ, ਉੱਥੇ ਮੈਨੂੰ ਇਹੀ ਚੀਜ਼ ਨੋਟ ਮੈਂ ਕੀਤੀ ਆ ਵੀ ਉਹਨਾਂ ਦੇ ਸਾਰੇ ਪਰਿਵਾਰ ਦੇ ਵਿੱਚ ਏਕਤਾ ਤੇ ਬਰਕਤ ਆ ਬਾਈ, ਠੀਕ ਆ।
ਸਹੀ ਗੱਲ ਹੈ ਜੀ।
ਉਹ ਘਰਾਂ ਦੇ ਵਿੱਚ ਬਰਕਤ ਤਾਂ ਹੀ ਰਹਿੰਦੀ ਆ, ਤੇ ਸਾਰੇ ਪਰਿਵਾਰ ਦਾ ਏਕਾ, ਸਾਰਾ ਪਰਿਵਾਰ ਰਲ ਮਿਲ ਕੇ ਇਕੱਠੇ ਹੀ ਕੰਮ ਕਰਦਾ ਤੇ ਉਹ ਝਾਕ ਨਹੀਂ ਰੱਖਦੇ ਸੀਰੀਆਂ ਦੇ। ਜਿਵੇਂ ਬਾਈ ਵਰਗਿਆਂ ਦੇ ਜਵਾਕ ਮੈਂ ਦੇਖਿਆ ਬਾਈ ਕੇ ਜਿਹੜੇ ਸੀਰੀ ਆ ਖੇਤੀ ਵਾਸਤੇ, ਤੇ ਉਹਦਾ ਪਰੇ ਕੰਮ ਕਰੀ ਜਾਂਦੇ ਆ ਉਧਰ, ਠੀਕ ਹੈ।
ਹਾਂ ਜੀ, ਉਹ ਬਾਹਰ ਆਪਣਾ ਬਾਈ ਕਰੀ
ਨਾਲੇ ਹਜੇ ਇਸ ਵੇਲੇ ਨਹੀਂ, ਅਗਲਾ ਕਹਿੰਦਾ 10 ਮਿੰਟ ਵਿਹਲੀ ਆ ਯਾਰ ਇੱਧਰ ਸੱਦ ਲਓ, ਪਰ ਨਹੀਂ, ਜਿਹੜਾ ਇੱਧਰਲਾ ਕੰਮ ਆ ਪਸ਼ੂ ਬੰਨਣੇ ਕੁਛ ਵੀ ਕਰਨਾ, ਦੇਖ ਬਾਈ ਵਰਗੇ ਆਪ ਕੰਮ ਕਰਦੇ ਤੇ ਨਾਲ ਬੱਚੇ।
ਹਾਂ, ਅਸੀਂ ਆਪ ਸਾਂਭਦੇ ਵੀਰੇ। ਹਾਂ, ਸਵੇਰੇ ਸ਼ਾਮ ਸਾਨੂੰ ਸ਼ੌਂਕ ਆ, ਮੇਰੇ ਉਹ ਵੱਡੇ ਬੇਟੇ ਨੂੰ, ਉਹਨੂੰ ਬਹੁਤ ਸ਼ੌਂਕ ਆ ਮੱਝਾਂ ਦਾ, ਤੇ
ਹਾਂਜੀ, ਇਹ ਜੀਤ ਚਹਿਲ ਫਾਰਮ ਨੂੰ ਤੁਸੀਂ ਨਾ ਸਬਸਕ੍ਰਾਈਬ ਜ਼ਰੂਰ ਕਰੋ YouTube channel ਤੇ, ਲਾਈਕ ਵੀ ਕਰੋ, ਕਮੈਂਟ ਵੀ ਕਰੋ, ਕਿਉਂਕਿ ਆ ਛੋਟੇ ਛੋਟੇ ਜਿਹੜੇ ਬੱਚੇ ਆ ਤੁਸੀਂ ਦੇਖ ਸਕਦੇ ਆ, ਇਹਨਾਂ ਦਾ ਵੀ ਦੁੱਗਣਾ ਹੌਸਲਾ ਵਧੂਗਾ। ਕਿਉਂਕਿ ਜਦੋਂ ਉਹਨੂੰ ਵੱਡੇ ਨੂੰ ਬਾਈ ਕਹਿੰਦਾ ਬਾਲਾ ਹਜੇ ਇਹ ਤਾਂ ਚੱਲ ਛੋਟਾ ਗਾ, ਉਹਨੂੰ ਵੱਡੇ ਨੂੰ ਬੜਾ ਕਰੇਜ ਆ, ਸਾਰਾ ਪਸ਼ੂਆਂ ਪਸ਼ੂਆਂ ਦਾ ਕੰਮ ਇਹੀ ਕਰਵਾਉਂਦੇ ਨਾਲ। ਤੇ ਇਹ ਚੀਜ਼ ਆ ਬਾਈ, ਇਹਨਾਂ ਨੂੰ ਜ਼ਿਆਦਾ ਹੋਰ ਜਵਾਕਾਂ ਦਾ ਹੌਸਲਾ ਇਦੋਂ ਵੀ ਜ਼ਿਆਦਾ ਵੱਧਦਾ। ਤਾਂ ਹੋਰ ਬਾਈ ਜੀ ਕੀ ਕਹਿਣਾ ਚਾਹੁੰਦੇ ਨਵੇਂ ਅੱਜ ਕੱਲ੍ਹ ਪਸ਼ੂ ਪਾਲਕਾਂ ਨੂੰ ਬਾਈ?
ਬਹੁਤ ਚੰਗਾ ਨਾਲ ਧੰਦਾ ਗਾ ਜੀ ਇਹ ਖੇਤੀ ਦੇ। ਚਲੋ ਕਿਸੇ ਵੇਲੇ ਬਾਈ ਵੇਲੇ ਨਹੀਂ ਵੀ ਖੇਤੀ ਦਾ ਪ੍ਰਬੰਧ ਹੈਗਾ, ਉਹ ਵੀ ਬਹੁਤ ਵਧੀਆ ਕਿੱਤਾ ਵੀਰੇ ਇਹ, ਬਹੁਤ ਵਧੀਆ ਇਨਕਮ ਆਉਂਦੀ ਆ, ਸਭ ਕੁਝ ਵਧੀਆ ਚੱਲਦਾ, ਲਾਹੇਵੰਦ ਧੰਦਾ ਜੀ, ਬਹੁਤ ਵਧੀਆ।
ਹਾਂ, ਇਹ ਲਾਹੇਵੰਦ ਧੰਦਾ ਬਾਈ। ਵੀ ਜਿਹੜੇ ਬੰਦੇ ਆਹ ਉਹ ਵੀਡੀਓ ਤੋਂ ਬਚੋ ਬਾਈ, ਜਿਵੇਂ ਮਰਜ਼ੀ ਮੈਂ ਕਹਿੰਦਾ ਨਾ ਵੀ ਮੇਰੀ ਡਿਬੇਟ ਜਦੋਂ ਮਰਜ਼ੀ ਕਰਵਾ ਲਿਓ।
ਹਾਂ
ਜਿਹੜੇ ਕਹਿੰਦੇ ਇਹਦੇ 'ਚ ਕੁਛ ਨਹੀਂ ਵੱਜਦਾ, ਸਾਨੂੰ ਜਦੋਂ ਮਰਜ਼ੀ ਉਹਦੇ ਨਾਲ ਬਹਾ ਲਿਓ। ਬੰਦਾ ਜਿਹੜਾ ਕਹਿੰਦਾ ਕੁਛ ਨਹੀਂ ਵੱਜਦਾ, ਉਹਨੂੰ ਜਦੋਂ ਮਰਜ਼ੀ ਸਾਡੇ ਨਾਲ ਬਹਾ ਕੇ ਗੱਲਬਾਤ ਕਰਵਾ ਲਿਓ।
ਨਾ ਬਹੁਤ ਕੁਛ ਆ ਵੀਰੇ ਇਹ ਚੀਜ਼, ਇਹ ਲਾਈਨ 'ਚ ਅਸਲ ਕੋਈ ਆਉਣਾ ਨਹੀਂ ਚਾਹੁੰਦਾ, ਥੋੜੀ ਐ ਕੰਮ ਨਹੀਂ ਕਰਨਾ ਚਾਹੁੰਦਾ।
ਹਾਂ, ਆਉਣਾ ਨਹੀਂ ਚਾਹੁੰਦਾ, ਕੰਮ ਨਹੀਂ ਕਰਨਾ ਚਾਹੁੰਦਾ, ਪਰ ਕਹਿਣ ਗੱਲ, ਹਾਂ ਕੰਮ ਨਹੀਂ ਕਰਨਾ ਚਾਹੁੰਦਾ ਬਾਈ।
ਹਾਂ, ਹੈ ਬਹੁਤ ਕੁਛ ਆ ਇਹ ਚੀਜ਼ 'ਚ, ਮਿਹਨਤ ਕਰੇ ਬੰਦਾ ਬਹੁਤ ਕੁਛ ਮਿਲਦਾ।
ਹਾਂ ਇਹ ਤੋਂ ਬੰਦਾ ਬਾਈ ਤਾਂ ਭੱਜਦਾ। ਇਹ ਤਾਂ ਆਪਾਂ ਜਿਵੇਂ ਤੁਰੇ ਜਾਂਦੇ ਕਈ ਵਾਰੀ ਹੁਣ ਝੋਟਿਆਂ ਕੋਲ ਦੀ ਲੰਘਦੇ ਨਾ, ਤੁਰੇ ਜਾਂਦੇ ਤੇ ਕਈ ਵਾਰੀ ਆਪਣੇ ਮੂੰਹ ਤੇ ਜਾਂ ਇੱਥੇ ਪੂਸ ਨਹੀਂ ਮਾਰ ਦਿੰਦੇ, ਤੇ ਆਪਾਂ ਜਿੰਨਾ ਟਾਈਮ ਦੁਬਾਰੇ ਨਾ ਹੁੰਦੇ ਨਹੀਂ ਸਮੈਲ ਆਉਂਦੀ ਆ।
ਹਾਂ ਜੀ ਹਾਂ, ਸਹੀ ਗੱਲ ਆ ਜੀ।
ਤੇ ਲੋਕ ਉਹ ਕਹਿੰਦੇ ਵੀ ਸਾਡੇ ਚੋਂ ਸੈਂਟ ਦੀ ਸਮੈਲ ਆਵੇ ਤੇ ਮੈਸਾਂ ਖੜੀਆਂ ਨੂੰ ਦੁੱਧ ਦੇਣ, ਉਹ ਫਿਰ ਉਹ ਗੱਲ ਨਹੀਂ ਬਣਦੀ।
ਹਾਂ ਖੜੀਆਂ, ਹਾਂ ਉਹ ਨਹੀਂ ਬਣਦੀ ਜੀ।
ਹਾਂ
ਇਹਦਾ ਅਸਲ ਆਪ ਨੂੰ ਨਾ ਮੱਥਾ ਆਪਾਂ ਨੂੰ ਆਪ, ਜੇ ਮੇਨ ਬੰਦਾ ਆਪ ਲੱਗੂ ਇਹ ਚੀਜ਼ 'ਚ, ਫੇਰ ਇਹ 'ਚ ਇਨਕਮ ਆਊਗੀ।
ਬਿਲਕੁਲ ਜੀ ਬਿਲਕੁਲ।
ਜੇ ਹੁਣ ਆਪਾਂ ਇਕੱਲੇ ਸੀਰੀ ਦੇ ਸਿਰ ਤੇ ਕਹੋ ਜਾਂ ਨੌਕਰ ਦੇ ਸਿਰ ਤੇ ਵੀ ਆਪਾਂ ਵੀ ਆਪ ਨਹੀਂ ਉਹ ਕਰਨਾ ਨਾ, ਮੈਂ ਇਹਦੇ ਪਾਸੇ ਜਾਊਂਗਾ, ਮੈਨੂੰ ਉੱਥੋਂ ਐ ਹੁੰਦਾ ਵੀ ਆਪਣੇ ਜਾਨਵਰ ਭੁੱਖੇ ਨੇ।
ਹਾਂ ਵੀ ਚੱਲੀਏ।
ਹਾਂ, ਮੈਂ ਘੰਟਾ ਪਹਿਲਾਂ ਆਉਣਾ ਸਪੈਸ਼ਲ, ਕੋਈ ਕਿਤੇ ਵੀ ਗਿਆ ਵੀ ਨਾ ਵੀ ਜਾਨਵਰ ਜਿੰਨਾ ਟਾਈਮ ਮੈਂ ਆਪ ਆ ਕੇ ਹੱਥ ਨਹੀਂ ਮਾਰੂ ਖੁਰਲੀ 'ਚ, ਮੈਨੂੰ ਸਬਰ ਨਹੀਂ ਆਉਂਦਾ।
ਹਾਂ ਹਾਂ, ਤੁਹਾਡੀ ਗੱਲ ਦੇ ਹਿਸਾਬ ਨਾਲ ਇਹਦੇ 'ਚ ਦੋ ਗੱਲਾਂ ਆ ਜਾਂਦੀਆਂ ਜੀ। ਦੇਖੋ, ਨਾਲੇ ਤਾਂ ਬਾਈ ਦਾ ਕੰਮ ਆਪਦਾ, ਬਾਈ ਦਾ ਸਰਵਿਸ ਆਪਦਾ, ਕਿਉਂਕਿ ਮਗਰ ਪਰਿਵਾਰ ਹੈ, ਪਰ ਬਾਈ ਕਹਿੰਦਾ ਮੈਨੂੰ ਸਬਰ ਨਹੀਂ ਆਉਂਦਾ। ਨਾਲੇ ਜੇ ਇਹ ਆਪਾਂ ਕੰਮ ਵਿੱਢਾਂਗੇ ਬਾਈ, ਜਿਹੜੇ ਬੱਚੇ ਆ ਬੱਚੇ ਵੀ ਨਾਲ ਤੁਹਾਡੇ ਅੱਜ ਲੱਗਣਗੇ, ਤੇ ਬੱਚੇ ਕਹਿਣ ਦਾ ਭਾਵ ਉਹੀ ਸ਼ਰਾਰਤੀ ਜਵਾਕਾਂ ਨਾਲ ਨਹੀਂ ਮਿਲਦੇ, ਉਹ ਆਪਦੇ ਕੰਮ 'ਚ ਹੀ ਬਿਜੀ ਹੋਈ ਜਾਂਦੇ ਆ ਬਾਈ, ਕੰਮ ਲੱਗੇ ਵੀ ਆਪਦੇ ਕੰਮ 'ਚ ਹੀ ਬਿਜੀ ਹੋਏ ਹੋਏ ਆ ਸਾਰੇ ਜਾਣੇ, ਹਨਾ।
ਹਾਂ, ਕੰਮ ਲੱਗੇ ਨੇ ਵੀਰੇ। ਹਾਂ ਹਾਂ, ਬਿਜੀ ਹੋ ਰਹੇ ਨੇ।
ਸਭ ਤੋਂ ਵੱਡੀ ਇਹੀ ਗੱਲ ਹੈ ਵੀ ਜੇ ਮਾਂ ਪਿਓ ਨੇ ਅੱਜ ਕੱਲ੍ਹ ਦੇ ਹੁਣ ਬੱਚਿਆਂ ਨੂੰ ਆਪਾਂ ਵੀ ਕਹਿ ਦਿੰਦੇ ਆ ਵੀ ਯਾਰ ਫਲਾਨਾ ਖਰਾਬ ਹੋ ਗਿਆ ਜਵਾਕ ਐਂ ਕਰਕੇ, ਬਾਈ ਜੀ ਕੰਮ ਤਾਂ ਉਹਨੂੰ ਕੋਈ ਚਲਾ ਕੇ ਨਹੀਂ ਦਿੱਤਾ ਤੁਸੀਂ।
ਕੰਮ ਹਾਂ ਕੋਈ ਚਲਾ ਕੇ ਦਿੱਤਾ
ਕੰਮ ਜੇ ਹੁਣ ਆਪਣੇ ਕੋਲ ਜ਼ਿਮੀਂਦਾਰ ਕੋਲ ਕੋਈ ਬਾਹਲੀਆਂ ਵੱਡੀਆਂ ਖੇਤੀਆਂ ਵੀ ਹੈ ਨਹੀਂ, ਠੀਕ ਆ, ਥੋੜੇ ਥੋੜੇ ਜਿੰਨੇ ਕੁ ਬਾਹਣ ਆ ਉਹਦੇ 'ਚ ਪਿਓ ਫਿਰਦਾ, ਉੱਥੇ ਇੱਕ ਅੱਧਾ ਸੀਰੀ ਫਿਰਦਾ, ਤੇ ਉੱਥੇ ਜਵਾਕ ਫਿਰ ਕੇ ਘਰੇ ਆ ਜਾਂਦਾ, ਅਗਲਾ ਕਹਿੰਦਾ ਯਾਰ ਪਾਣੀ ਤੇ ਛੱਡੀ ਬੈਠਾ, ਮੈਂ ਖੇਤ ਕੀ ਕਰੂੰ, ਤੇ ਉਹਨੇ ਫਿਰ ਵਿਹਲੇ ਨੇ ਧੱਕੇ ਖਾਣੇ ਆ।
ਹਾਂ ਹੈ ਨਹੀਂ ਜੀ। ਹਾਂ ਸਹੀ ਗੱਲ ਆ। ਹਾਂ ਸਹੀ ਗੱਲ ਆ।
ਤੇ ਜੇ ਉਹੋ ਜਿਹਾ ਕੰਮ ਡਾਇਆ ਹੋਵੇ ਭਾਵੇਂ ਦੋ ਚਾਰ ਸੌਂਕ ਵਾਸਤੇ ਪਸ਼ੂਆਂ ਨਾਲੇ ਦੁੱਧ ਕਰਦਾ, ਤੇ ਜਵਾਕ ਨੂੰ ਬਚਾਉਣ ਵਾਸਤੇ ਹੀ ਡਾਲੇ ਦੋ ਚਾਰ ਤਾਂ ਵੀ ਜੇ ਖੇਤ ਕੰਮ ਹੈ ਨਹੀਂ ਵੀ ਚੱਲ ਵੀ ਤੂੰ ਘਰੇ ਪਸ਼ੂਆਂ ਦਾ ਕੰਮ ਕਰ।
ਹਾਂ, ਬਹੁਤ ਵਧੀਆ ਚੀਜ਼ ਹੈ ਜੀ ਬਚਾਉਣ ਵਾਸਤੇ। ਹਾਂ, ਤੇ ਇਹ ਮੈਨੂੰ ਸਕੂਲੋਂ ਆ ਕੇ ਨਾਲੇ ਇਹਨੂੰ ਪੜ੍ਹਾਉਣਾ, ਟਿਊਸ਼ਨ ਤੇ ਵੀ ਲਾਇਆ, ਕੋਈ ਐ ਨਹੀਂ ਵੀ ਟਿਊਸ਼ਨ ਤੋਂ ਨਾ ਟਿਊਸ਼ਨ ਤੇ, ਪਰ ਜਿੰਨਾ ਵੀ ਟਾਈਮ ਇਹ ਮੇਰੇ ਨਾਲ ਹੈਗਾ ਇਹ ਮੇਰੇ ਨਾਲ ਲਵਾਉਂਦਾ।
ਹਾਂਜੀ ਹਾਂਜੀ, ਉਹ ਲਵਾਉਂਦੇ ਆ ਨਾਲ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਪੁੱਤ।
ਹਾਂ, ਇਹ ਛੋਟਾ ਇਹ ਵੀ ਬਹੁਤ ਮਦਦ ਕਰਦਾ ਮੇਰੀ।
ਨਹੀਂ ਨਹੀਂ, ਸਹੀ ਹੈ, ਚਲੋ ਜਿਵੇਂ ਜਿਵੇਂ।
ਇਹ ਮੇਰਾ ਭਤੀਜਾ ਹੈਗਾ ਜੀ, ਇਹ ਵੀ ਬਹੁਤ ਵਿਚਾਰਾ ਮੇਰੇ ਨਾਲ, ਜਿਵੇਂ ਘੋੜੀਆਂ ਲਿਜਾਣੀਆਂ, ਇਹ ਮੇਰੇ ਨਾਲ ਬਹੁਤ, ਇਹ ਵੀ ਹਾਂ ਇਹਨੂੰ ਵੀ ਸ਼ੌਂਕ ਆ।
ਹਾਂ ਆਹ ਨਹੀਂ, ਸ਼ੌਂਕ ਦੀ ਪਤਾ ਲੱਗਦਾ ਹੁਣ ਇਹ ਘੋੜੀਆਂ ਵਾਲੇ ਉਹ ਵਿਚਾਰੇ ਨਾਲ ਹੀ ਪੰਗੇ ਲਈ ਜਾਂਦਾ ਯਾਰ, ਇਹ ਵੀ ਸ਼ੌਂਕ ਦੇ ਨਾਲ ਹੁੰਦਾ ਹਨਾ।
ਹਾਂ, ਇਹਨੂੰ ਵੀ ਸ਼ੌਂਕ ਹੈਗਾ। ਹਾਂ
ਤਾਂ ਬਾਕੀ ਆ ਜਿਹੜੀ ਨੌਕਰੀ ਦਾ ਮੂੰਹ ਬੜਾ ਸੋਹਣਾ ਯਾਰ ਇਹਦਾ ਵਿਚਾਰੀ ਦਾ, ਚਾਹੇ ਮਨਾਖੀ ਦਾ ਹੈ, ਬਹੁਤ ਸੋਹਣੀ ਘੋੜੀ ਆ ਨਾ।
ਹਾਂ ਜੀ ਹਾਂ।
ਤਾਂ ਲਓ ਵੀ ਮਿੱਤਰੋ, ਜਦੋਂ ਬਾਈ ਨੂੰ ਤੁਸੀਂ ਨੰਬਰ ਵੀ ਦਿੰਦੇ ਆ, ਕਦੋਂ ਮਰਜ਼ੀ ਬਾਈ ਦਾ ਫਾਰਮ ਦੇਖਣਾ, ਬਾਈ ਦੇ ਪਿੰਡਾਂ ਕੰਨੀ ਆਉਂਦੇ ਆ ਤੁਸੀਂ, ਹੀਰੋ ਕਲਾ ਜਦੋਂ ਮਰਜ਼ੀ ਆ ਜਾਓ, ਭੀਖੀ ਦੇ ਨੇੜੇ ਪੈ ਜਾਂਦਾ ਪਿੰਡ, ਮਾਨਸਾ ਜ਼ਿਲ੍ਹਾ ਪੈ ਜਾਂਦਾ। ਬਾਈ ਜੀ ਨੰਬਰ ਬੋਲਿਓ ਤੁਹਾਡਾ।
95010 ਜੀ, 63667 ਜੀ,
95010 63 667 ਇਹ ਨੰਬਰ ਹੈ ਜੀ ਬਾਈ ਦਾ।
667 ਜੀ। ਹਾਂ ਜੀ,
ਬਾਈ ਜੀ ਨਾਮ ਕੀ ਤੁਹਾਡਾ?
ਮੇਰਾ ਨਾਮ ਜੀਤ ਸਿੰਘ,
ਜੀਤ ਸਿੰਘ ਜੀ। ਤੇ ਜੀਤ ਚਹਿਲ ਫਾਰਮ ਦੇ ਨਾਂ ਤੇ, ਫਾਰਮ ਦਾ ਨਾਮ ਵੀ ਜੀਤ ਚਹਿਲ ਫਾਰਮ ਹੈ, ਤੇ ਇਹਨਾਂ ਦਾ YouTube ਤੇ ਵੀ ਜੀਤ ਚਹਿਲ ਫਾਰਮ ਦੇ ਨਾਂ ਤੇ ਹੀ ਹੈ ਬਾਈ ਜੀ।
ਜੀਤ ਚਹਿਲ ਫਾਰਮ ਮੁੰਡੇ ਦਾ।
ਤੇ ਵੱਧ ਤੋਂ ਵੱਧ ਜੁੜਿਓ ਤੁਸੀਂ ਹਨਾ, ਇੰਨਾ ਕੁ ਹੌਸਲਾ ਹੁੰਦਾ ਜਦੋਂ ਆਮ ਬੰਦਾ ਨਿਕਲਦਾ ਨਾ ਕੁਛ ਨਾ ਕੁਛ ਕਰਨ ਦੀ ਚਾਹਤ ਰੱਖਦਾ ਤੇ ਉਹ ਅੱਗੇ ਵੱਧਦਾ ਹੀ ਆ। ਠੀਕ ਹੈ ਜੀ, ਤੇ ਹੌਸਲਾ ਤੁਸੀਂ ਦੇਣਾ ਹੁੰਦਾ ਦੇਖੋ ਭਰਾਵਾਂ ਨੇ।
ਮੇਰੇ ਲਵੇ ਨਾ ਉਹ ਸੀਗੀ ਕਪੈਨ ਦੀ, ਪਰ ਕਪੈਨ ਮੈਂ ਰੱਖੀ 3-4 ਸਾਲ, ਮੇਰਾ ਮਨ ਨਹੀਂ ਲੱਗਿਆ ਕਪੈਨ 'ਚ, ਕਿਉਂ ਮੇਰਾ ਛੋਟੇ ਹੁੰਦੇ ਦਾ ਰੁਝਾਨ ਹੀ ਮੇਰਾ ਮਾਲ 'ਚ ਆ ਵੀ ਮੈਂ ਫਿਰ ਮੈਂ ਵੇਚਤੀ ਮਸ਼ੀਨ ਵੇਚਤੀ ਮੈਂ, ਤੇ ਅਸੀਂ ਬਹੁਤ ਰੋਤਾਂ ਰੂਤਾਂ ਨੂੰ ਬਹੁਤ ਮਨ ਮਿਹਨਤ ਕਰੀ, ਪਰ ਉਹ ਸਾਨੂੰ ਆਈ ਨਹੀਂ, ਰਾਸ ਨਹੀਂ ਆਈ ਮੰਨੋ ਤੁਸੀਂ ਫਰਕ ਨਹੀਂ ਸੀ ਸਾਨੂੰ।
ਹਾਂਜੀ। ਅੱਛਾ ਅੱਛਾ, ਮਾਲ ਚ, ਹਾਂ ਠੀਕ ਹੈ। ਮੇਰਾ ਅੱਜ ਪੜਤੇ ਨਹੀਂ ਸੀ ਉਹਦੇ ਚ, ਕਹਿ ਸਕਦੇ ਵੀ।
ਇਹ ਚੀਜ਼ ਉਹ ਕਰਿਆ ਬਹੁਤ।
ਹੁਣ ਤੁਸੀਂ ਚਲੋ ਆਪਾਂ ਇਹ ਵੀ ਚੀਜ਼ ਮੰਨ ਲਓ, ਚਲੋ ਥੋੜੀ ਜਿਹੀ ਵੀਡੀਓ ਤਾਂ ਲਓ ਵੀ ਮਿੱਤਰੋ ਵੱਡੀ ਹੋ ਜੂ। ਹੁਣ ਬਾਈ ਨੇ ਗੱਲ ਛੇੜ ਲਈ ਤੇ ਬਾਈ ਨੇ 4 ਸਾਲ ਦੇਖ ਲਓ ਵੱਡੀ ਕੰਬਾਈਨ ਚਲਾਈ ਆਪਦੀ।
ਹਾਂਜੀ।
ਠੀਕ ਆ, ਉਹਦੇ ਵਿੱਚ ਬਾਈ ਕਹਿੰਦਾ ਸਾਨੂੰ ਧੱਕੇ ਸੀਗੇ, ਰਾਤ ਨੂੰ ਕਿਤੇ 12 ਵਜੇ ਸੌਂ ਜਾਓ, ਕਿਤੇ 2 ਵਜੇ ਵੀ, ਕੁਛ ਨਹੀਂ ਬਚਦਾ ਸੀ ਤੇ ਪਰ ਪਸ਼ੂਆਂ ਨੇ ਬਚਾਇਆ ਕੰਮ।
ਹਾਂ, ਪਸ਼ੂਆਂ ਨੇ ਜੀ, ਪਸ਼ੂਆਂ ਦਾ ਮੈਂ ਛੋਟਾ ਜਿਹਾ ਹੁੰਦਾ, ਮੈਂ ਇਹਦੇ 'ਚ ਜਿੱਦਾਂ ਲੱਗਿਆ ਹੋਇਆ ਪਸ਼ੂਆਂ ਜੀ।
ਹਾਂਜੀ।
ਮੈਂ 8ਵੀਂ ਚੋਂ ਸਕੂਲੋਂ ਹਟ ਗਿਆ ਸੀਗਾ ਤੇ ਸਕੂਲੋਂ ਹਟ ਕੇ ਮੈਂ ਬਸ ਖੇਤੀ 'ਚ ਪੈ ਗਿਆ ਮਨ। ਨਾਲ ਨਾਲ ਮੈਂ ਖੇਤੀ ਦੇ ਨਾਲ ਮੇਰਾ ਸਿਸਟਮ ਅੰਦਰੋਂ ਕਿਹਾ ਵੀ ਨਾਲ ਆਪਾਂ ਮੱਝਾਂ ਦਾ ਵੀ ਰੱਖੀਏ ਕੰਮ।
ਹਾਂ, ਕੋਈ ਕੱਟੀ ਵੱਛੀ ਤਿਆਰ
ਹਾਂ, ਮੈਂ ਨਾ ਕੱਟੀਆਂ ਲਿਆਉਂਦਾ ਛੋਟੀਆਂ ਛੋਟੀਆਂ ਹੀ ਪਿੰਡਾਂ 'ਚ, ਜਿਵੇਂ ਇੱਥੇ ਮੇਰੇ ਪਿੰਡ ਝਾੜੋਂ ਆ ਤੇ ਲੌਂਗੋ ਵਾਲਾ, ਇਹ ਲਵੇ ਪਿੰਡਾਂ 'ਚ ਮੈਂ ਕੱਟੀਆਂ ਲਿਆਉਂਦਾ ਛੋਟੀਆਂ ਛੋਟੀਆਂ, ਮੈਨੂੰ ਸ਼ੌਂਕ ਸੀਗਾ, ਲਿਆ ਕੇ ਪਾਲਦਾ ਜੀ ਫਿਰ ਮੈਂ।
ਲਿਆ ਕੇ ਪਾਲ ਲਾਂਗੇ।
ਹਾਂ, ਪਾਲ ਕੇ ਮੰਨ ਜੇ ਹੁਣ ਚਾਰ ਪੰਜ ਲਿਆ ਕੇ ਪਾਲ ਲਈਆਂ, ਉਹਦੇ ਵਿੱਚ ਦੋ ਸੇਲ ਕਰ ਲਈਆਂ, ਦੋ ਦੁੱਧ ਤੇ ਲਾ ਲੈਣਾ।
ਦੋ ਦੁੱਧ ਤੇ ਲਾ ਲਈਆਂ।
ਐਂ ਕਰਦਾ।
ਉਹ ਨਾਲੇ ਘਰ ਦੇ ਖੁਸ਼ ਸੀ, ਨਾਲੇ ਤੂੰ ਖੁਸ਼ ਸੀ।
ਹਾਂ, ਨਾਲੇ ਖੁਸ਼।
ਹਾਂ, ਬਸ ਇਸੇ ਨੂੰ ਤਰੱਕੀ ਕਹਿੰਦੇ।
ਹਾਂ।
ਠੀਕ ਆ ਵੀ ਮਿੱਤਰੋ, ਸਤਿ ਸ਼੍ਰੀ ਅਕਾਲ, ਧੰਨਵਾਦ, ਵੱਧ ਤੋਂ ਵੱਧ ਕਰਿਓ ਲਾਜ਼ਮੀ ਸ਼ੇਅਰ।
ਠੀਕ ਹੈ ਜੀ।